ਵੇਖ ਲੈ ਵੀਰੇ, ਕੁਝ ਸੁਣਨ ਨੂੰ ਤਿਆਰ ਨਹੀਂ ਹੈਗੇ, ਆਪਣੀ ਗੱਲ ਤਾਂ ਸੁਣਦੇ ਹੀ ਨਹੀਂਗੇ।
ਉਹਨਾਂ ਦਾ ਉਹੀ ਗੱਲ ਹੈ, ਮੈਂ ਤੈਨੂੰ ਦੱਸਿਆ ਸੀਗਾ ਨਾ ਵੀ ਉਹਨਾਂ ਦਾ ਉਹੀ ਗੱਲ ਕਰਦੇ ਆ ਉਹ। ਹੁਣ ਵੀ ਟਾਈਮ ਲਵਾਇਆ ਹੀ ਨਾ, ਐਵੇਂ ਗੇੜਾ ਲੱਗਿਆ। ਲੈ ਕੁੜੀ ਦੇ ਕੰਮ ਦੇਖ ਲਾ, ਗੇਟ ਖੁੱਲਾ ਹੀ ਪਿਆ ਉਵੇਂ। ਮੈਂ ਆਖ ਕੇ ਗਿਆ ਸੀ ਨਾਲੇ, ਮੈਂ ਕਿਹਾ ਗੇਟ ਬੰਦ ਕਰਕੇ ਜਾਈ।
ਇਹ ਕਮਲੀ ਆ, ਬਾਕੀ ਤਾਂ ਵੈਸੇ ਤਾਂ ਆਪਣੇ ਘਰੇ ਕੋਈ ਆਉਂਦਾ ਨਹੀਂਗਾ ਐਵੇਂ।
ਲੈ ਦੇਖੀ, ਕਮਲੀ ਫੋਨ ਤੇ ਲੱਗ ਰਹੀ ਹੈਗੀ ਹੈ।
ਆ ਗਏ ਵੀਰੇ ਤੁਸੀਂ?
ਗੇਟ ਨਹੀਂ ਬੰਦ ਕਰਿਆ ਉਹਨੇ, ਮੈਨੂੰ ਲੱਗਦਾ ਫੋਨ ਤੇ ਲੱਗੀ ਬੈਠੀ ਹੈ।
ਬਹਿ ਜਾਓ ਭਾਬੀ। ਨਾ ਵੀਰੇ, ਫੋਨ ਤੇ ਤਾਂ ਕਾਹਨੂੰ, ਮੈਂ ਨਾ ਸਟੱਡੀ ਕਰਨ ਲੱਗ ਗਈ ਸੀ। ਤੁਸੀਂ ਬੈਠੋ, ਮੈਂ ਨਾ ਪਾਣੀ ਲੈ ਕੇ ਆਉਂਦੀ ਤੁਹਾਡੇ ਲਈ।
ਲਿਆ ਦੇ ਪਾਣੀ। ਜਾ ਕੇ ਦੇਖਿਆ ਹੀ ਹੁਣ ਤੂੰ?
ਦੇਖ ਲੈ ਵੀਰੇ, ਮੈਂ ਤਾਂ ਵੇਖ ਕੇ ਆਈ, ਹੁਣ ਹੋਊਗਾ ਕੀ? ਉਹ ਤਾਂ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਗੇ।
ਮੈਂ ਤੈਨੂੰ ਪਹਿਲਾਂ ਹੀ ਆਖਿਆ ਸੀ ਇਹ ਗੱਲਾਂ ਵੀ ਉੱਥੇ ਕੋਈ ਫਾਇਦਾ ਨਹੀਂ ਜਾਣ ਦਾ, ਐਵੇਂ ਗੇੜੇ ਮਰਵਾਈ ਜਾਂਦੇ ਹੈਗੇ। ਮੈਨੂੰ ਤਾਂ ਐਤਕੀ ਨਾ ਲੱਗਦਾ ਪੈਸੇ ਚੜਾਉਣੇ ਹੀ ਪੈਣਗੇ ਇਹਨਾਂ ਨੂੰ।
ਵੀਰੇ, ਪੈਸੇ ਵੀ ਆਪਾਂ ਕਿੱਥੋਂ ਦਵਾਂਗੇ?
ਤੂੰ ਕਾਹਤੋਂ ਟੈਨਸ਼ਨ ਲੈਣੀ ਹੈ ਜਦੋਂ ਮੈਂ ਮੂਹਰੇ ਲੱਗਿਆ ਹੋਇਆ, ਠੀਕ ਹੈ ਨਾ? ਸਾਰਾ ਕੰਮ ਮੈਂ ਕਰੀ ਜਾਂਦਾ ਤੁਹਾਡੇ ਥਾਣੇ ਦਾ, ਆਪੇ ਦੇਖੂਗਾ ਮੈਂ, ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ।
ਟੈਨਸ਼ਨ ਕਿਉਂ ਨਾ ਲਵਾਂ ਵੀਰੇ, ਟੈਨਸ਼ਨ ਤਾਂ ਹੁੰਦੀ ਆ। ਤੁਸੀਂ ਵੀ ਇੰਨਾ ਕਿੱਥੋਂ ਕਰ ਦੋਗੇ?
ਕਿਤੋਂ ਤਾਂ ਕਰਾਂਗੇ ਹੀ, ਕੋਈ ਨਾ, ਹੱਲ ਤਾਂ ਕਰਾਂਗੇ ਫਿਰ ਕਿਸੇ ਪਾਸੇ।
ਵੀਰੇ,
ਐਵੇਂ ਹੱਥ ਤੇ ਹੱਥ ਰੱਖ ਕੇ ਤਾਂ ਨਹੀਂ ਬਹਿੰਦੇ।
ਕੀ ਗੱਲ ਹੋ ਗਈ ਭਾਬੀ?
ਲੈ ਪਾਣੀ ਪੀ, ਚੁੱਪ ਕਰ।
ਵੀਰੇ, ਠੀਕ ਤਾਂ ਹੈ ਸਭ ਕੁਛ?
ਬਸ ਠੀਕ ਹੈ, ਉਹੀ ਤੈਨੂੰ ਪਤਾ ਤਾਂ ਹੈ ਉੱਥੇ ਥਾਣੇ ਵਾਲੇ ਨੇ ਗੇੜਾ ਐਤਕੀ ਫਿਰ ਮਰਵਾਤਾ, ਫਿਰ ਨਹੀਂ ਕੁਛ ਕਿਹਾ ਉਹਨਾਂ ਨੇ।
ਵੀਰੇ, ਉਹਨਾਂ ਦਾ ਤਾਂ ਆਹੀ ਕੰਮ ਆ, ਹੁਣ ਪਕਾਈ ਤਾਂ ਕਰਨੀ ਪੈਣੀ ਆ। ਜੇ ਆਰਾਮ ਨਾਲ ਹੀ ਕੰਮ ਹੋ ਜਾਣ ਫਿਰ ਗੱਲਾਂ ਹੀ ਕਾਹਦੀਆਂ। ਨਾਲੇ ਭਾਬੀ, ਰੋ ਕੇ ਕੀ ਹੋਊਗਾ?
ਇਹਨੂੰ ਆਖਿਆ ਮੈਂ ਕਿਹਾ ਵੀ ਕੋਈ ਨਾ, ਕੰਮ ਜਿਹੜਾ ਵੀ ਹੋਊਗਾ ਹੌਲੀ ਹੌਲੀ ਹੋਊਗਾ, ਹੁਣ ਐ ਇੱਕਦਮ ਨਹੀਂ ਹੁੰਦਾ। ਪੁਲਿਸ ਵਾਲੇ ਕਿਸੇ ਦੇ ਮਿੱਤ ਨਹੀਂ ਹੈਗੇ ਇਹ।
ਵੀਰੇ, ਉਹ ਗੱਲ ਤਾਂ ਹੈ, ਸਾਰੇ ਪੈਸੇ ਤੇ ਯਾਰ ਹੁੰਦੇ ਆ। ਮੈਂ ਚਾਹ ਬਣਾ ਕੇ ਲੈ ਕੇ ਆਵਾਂ ਵੀਰੇ?
ਨਾ ਬਈ, ਮੈਂ ਤਾਂ ਜਾਣਾ ਹੈਗਾ ਬਸ। ਉਹ ਫਿਰ ਘਰੇ ਡੈਡੀ ਹੋਰੀ ਵੀ ਹੈ ਨਹੀਂ, ਡੈਡੀ ਵੀ ਉੱਧਰ ਚਾਚੀ ਹੋਰਾਂ ਨਾਲ ਗਿਆ ਹੋਇਆ, ਤੇ ਮੈਂ ਸ਼ਾਮ ਨੂੰ ਗੇੜਾ ਮਾਰੂੰਗਾ ਹਰਪ੍ਰੀਤ, ਠੀਕ ਹੈ? ਆਪਦਾ ਧਿਆਨ ਲੈ ਲੈ, ਦਵਾਈ ਲੈ ਲੈ, ਠੀਕ ਹੈ?
ਕੋਈ ਨਾ ਵੀਰੇ।
ਚੁੱਪ ਕਰਕੇ ਬਹਿ ਜਾ, ਰੋ ਨਾ ਐਵੇਂ, ਰੋਣ ਦਾ ਕੋਈ ਫਾਇਦਾ ਨਹੀਂ ਹੈ।
ਠੀਕ ਹੈ।
ਠੀਕ ਹੈ, ਬਾਕੀ ਮੈਂ ਸ਼ਾਮ ਨੂੰ ਗੇੜਾ ਮਾਰੂੰਗਾ, ਮੈਂ ਚੱਲਦਾ।
ਠੀਕ ਹੈ ਵੀਰੇ। ਸੁੱਖ।
ਕੀ ਗੱਲ ਹੋ ਗਈ ਭਾਬੀ, ਕਿਉਂ ਰੋਈ ਜਾਂਦੇ ਹੋ ਤੁਸੀਂ?
ਸੁੱਖ, ਰੋਵਾਂ ਕਿਉਂ ਨਾ, ਤੂੰ ਹੀ ਦੱਸ। ਥਾਣੇ ਵਾਲੇ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ। ਪਤਾ ਹੈ, ਜਿਹੜੇ ਉਹਨਾਂ ਨੇ ਫੜ ਰੱਖੇ ਨਾ ਮੁੰਡੇ, ਉਹਨਾਂ ਨੂੰ ਤਾਂ ਮੈਂ ਇੰਨਾ ਪੁੱਛਿਆ ਤੇ ਕੁਝ ਵੀ ਦੱਸਣ ਨੂੰ ਤਿਆਰ ਹੀ ਨਹੀਂ ਹੈਗੇ।
ਭਾਬੀ, ਉਹੀ ਤਾਂ ਤੁਹਾਨੂੰ ਕਹੀ ਜਾਂਦੇ ਆ, ਐਵੇਂ ਨਾ ਪਕਾਈ ਹੋਊਗੀ, ਤਾਂ ਹੀ ਤਾਂ ਮੈਂ ਤੁਹਾਨੂੰ ਮਨਾ ਕਰ ਰਹੀ ਸੀ ਵੀ ਤੁਸੀਂ ਨਾ ਜਾਓ। ਹਲੇ ਤਾਂ ਨਾ ਪਤਾ ਨਹੀਂ ਆਪਣੇ ਕਿੰਨੇ ਕੁ ਚੱਕਰ ਲੱਗਣੇ ਆ, ਹਲੇ ਤਾਂ ਹੋਇਆ ਹੀ ਕੀ ਆ।
ਬਸ ਐਵੇਂ ਹੀ ਕਹੀ ਜਾਂਦੇ ਆ, ਉਹ ਬੁੜੀ ਸੀ, ਉਹ ਭੱਜ ਗਈ, ਉਹ ਭੱਜ ਨਾ ਭੱਜ ਕਿਵੇਂ ਗਈ ਫਿਰ ਸੁੱਖ? ਜਦੋਂ ਬੁੜੀ ਫੜ ਹੀ ਲਈ ਸੀ ਉਹਨਾਂ ਨੇ, ਫਿਰ ਭੱਜ ਕਿਵੇਂ ਗਈ ਉਹਨਾਂ ਕੋਲੋਂ, ਮੈਨੂੰ ਦੱਸੀ। ਮੈਨੂੰ ਤਾਂ ਐਂ ਲੱਗਦਾ ਇਹ ਰਲੇ ਆ ਸਭ ਉਹਨਾਂ ਨਾਲ ਹੀ, ਜਾਣ ਕੇ ਕਰੀ ਜਾਂਦੇ ਆ, ਜਾਣ ਕੇ ਆਪਣੇ ਗੇੜੇ ਮਰਵਾਈ ਜਾਂਦੇ ਆ। ਦਿਨੋਂ ਦਿਨੋਂ ਕਦੇ ਕੁਛ ਕਹਿੰਦੇ ਆ, ਕਦੇ ਕੁਛ ਕਹਿੰਦੇ ਆ, ਕੋਈ ਗੱਲ ਰਾਹ ਸਿਰ ਪਾਉਂਦੀ ਨਹੀਂ।
ਥਾਣੇ ਤੇ ਕੋਰਟ ਕਚਹਿਰੀਆਂ ਦੇ ਕੰਮ ਨਾ ਇਹੋ ਜਿਹੇ ਹੀ ਹੁੰਦੇ ਆ, ਇਹ ਤਾਂ ਨਿਰੀ ਭਕਾਈ ਆ, ਜਿੰਨਾ ਟਾਈਮ ਮਰਜ਼ੀ ਕਰ ਲਓ, ਨਾਲੇ ਸਾਰੇ ਪੈਸੇ ਦੇ ਯਾਰ ਹੁੰਦੇ ਆ। ਤੁਹਾਨੂੰ ਕਿਹਾ ਤਾਂ ਹੈ ਭਾਬੀ, ਆਪਾਂ ਨਾ ਕਰਾਂਗੇ ਕੁਛ ਨਾ ਕੁਛ। ਹੁਣ ਵੀਰਾ ਵੀ ਤਾਂ ਭੱਜਿਆ ਹੀ ਫਿਰਦਾ ਨਾ, ਬਾਕੀ ਮੰਮੀ ਆ ਜੂਗੀ, ਤੁਸੀਂ ਕਿਉਂ ਟੈਨਸ਼ਨ ਲਈ ਆ?
ਸੁੱਖ, ਟੈਨਸ਼ਨ ਲਵਾਂ ਕਿਉਂ ਨਾ? ਮੇਰੇ ਸਿਰ ਤੇ ਕੌਣ ਹੈ ਤੇ ਮੈਂ ਇੰਨੇ ਪੈਸੇ ਕਿਵੇਂ ਖਵਾ ਦੂੰਗੀ ਉਹਨਾਂ ਨੂੰ?
ਭਾਬੀ ਲੈ, ਤੁਸੀਂ ਕਿਹੋ ਜਿਹੀ ਗੱਲ ਕਰਤੀ, ਕਿਉਂ ਨਹੀਂ, ਅਸੀਂ ਹੈਗੇ ਆ, ਨਾਲੇ ਜੱਸ ਵੀਰਾ ਕਿੰਨਾ ਤਾਂ ਭੱਜਿਆ ਫਿਰਦਾ। ਭਾਬੀ, ਤੁਸੀਂ ਜਮਾਂ ਫਿਕਰ ਨਾ ਕਰੋ, ਵੀਰੇ ਨੇ ਨਾ ਕਿਹਾ ਗਾ, ਕਹਿੰਦਾ ਤੁਸੀਂ ਟੈਨਸ਼ਨ ਨਾ ਲਓ, ਜਿਹੜੀ ਚੀਜ਼ ਦੀ ਲੋੜ ਆ ਮੈਂ ਆਪੇ ਸਾਰਾ ਕੁਝ ਕਰੂੰਗਾ।
ਮੈਨੂੰ ਪਤਾ ਜੱਸ ਵੀਰਾ ਸਾਰਾ ਕੁਝ ਕਰੀ ਜਾਂਦਾ, ਪਰ ਮੈਂ ਨਹੀਂ ਚਾਹੁੰਦੀ ਮੇਰੇ ਪਿੱਛੇ ਇਹ ਕਰਜ਼ਾਈ ਹੋਵੇ।
ਨਾ ਭਾਬੀ, ਤੁਸੀਂ ਫਿਕਰ ਕਿਉਂ ਕੀਤੀ ਆ? ਨਾਲੇ ਵੀਰੇ ਤੋਂ ਵੱਧ ਕੇ ਤਾਂ ਕੁਝ ਵੀ ਨਹੀਂ ਹੈਗਾ ਨਾ ਆਪਣੇ ਲਈ।
ਬਾਕੀ ਸੁੱਖ, ਮੈਨੂੰ ਤਾਂ ਨਾ ਬਸ ਇੱਕ ਹੁਣ ਰੱਬ ਤੇ ਆਸਾਂ ਨੇ, ਹੁਣ ਇਹਦੇ ਤੇ ਆ ਸਭ ਕੁਝ, ਇਹਨੇ ਮੈਨੂੰ ਇਨਸਾਫ ਦਿਵਾਉਣਾ ਕਿ ਨਹੀਂ।
ਲੈ ਭਾਬੀ, ਕਿਹੋ ਜਿਹੀ ਗੱਲ ਕਰਦੇ ਹੋ? ਨਾਲੇ ਰੱਬ ਸੁਣੂਗਾ ਤੁਹਾਡੀ, ਰੱਬ ਨਾ ਸੱਚੇ ਬੰਦਿਆਂ ਦੀ ਸੁਣਦਾ, ਤੁਸੀਂ ਜਮਾਂ ਫਿਕਰ ਨਾ ਕਰੋ। ਵੇਖ ਲਿਓ ਭਾਬੀ, ਇੱਕ ਨਾ ਇੱਕ ਦਿਨ ਨਾ ਆਪਾਂ ਨੂੰ ਇਨਸਾਫ ਜ਼ਰੂਰ ਮਿਲੂਗਾ।
ਹਾਂ ਸੁੱਖ, ਸੁੱਖ, ਮੇਰੇ ਨਾ ਦਿਲ 'ਚ ਇੱਕ ਗੱਲ ਹੈ, ਮੈਂ ਸੋਚੀ ਜਾਂਦੀ ਹਾਂ, ਤੈਨੂੰ ਦੱਸਾਂ ਕਿ ਨਾ?
ਭਾਬੀ, ਕੀ ਗੱਲ ਆ? ਤੁਸੀਂ ਦੱਸੋ ਮੈਨੂੰ।
ਸੁੱਖ, ਪਤਾ ਨਹੀਂ ਕਿਉਂ ਬਾਰ-ਬਾਰ ਨਾ ਮੈਨੂੰ ਇੱਕੋ ਹੀ ਗੱਲ ਲੱਗੀ ਜਾਂਦੀ ਆ, ਮੇਰਾ ਨਾ ਸ਼ੱਕ ਕਿਤੇ ਨਾ ਕਿਤੇ ਜਾ ਰਿਹਾ।
ਭਾਬੀ, ਸ਼ੱਕ ਕਿਤੇ ਨਾ ਕਿਤੇ ਸ਼ੱਕ ਜਾ ਰਿਹਾ। ਭਾਬੀ, ਤੁਸੀਂ ਨਾ ਮੈਨੂੰ ਖੁੱਲ ਕੇ ਗੱਲ ਦੱਸੋ, ਆ ਕੀ ਪਹੇਲੀਆਂ ਜਿਹੀਆਂ ਪਾਈ ਜਾਂਦੇ ਹੋ ਤੁਸੀਂ?
ਸੁੱਖ, ਮੈਨੂੰ ਨਾ ਇਹ ਸਭ 'ਚ ਸ਼ਿੰਦਰਪਾਲ ਦਾ ਹੱਥ ਲੱਗਦਾ ਵੀ ਇਹ ਸਭ ਸ਼ਿੰਦਰਪਾਲ ਨੇ ਕੀਤਾ।
ਭਾਬੀ, ਗੱਲ ਤਾਂ ਵੈਸੇ ਨਾ ਤੁਹਾਡੀ ਜਮਾਂ ਸਹੀ ਆ, ਮੈਂ ਵੀ ਨਾ ਕਾਫੀ ਦਿਨਾਂ ਤੋਂ ਸੋਚ ਰਹੀ ਸੀ ਇਹ ਗੱਲ, ਪਤਾ ਨਹੀਂ ਕਿਉਂ ਭਾਬੀ ਮੈਨੂੰ ਵੀ ਨਾ ਅੰਦਰੋਂ ਅੰਦਰੋਂ ਐਂ ਜਿਹੇ ਲੱਗੀ ਜਾਂਦਾ, ਪਰ ਮੈਂ ਨਾ ਡਰਦੀ ਨੇ ਗੱਲ ਨਹੀਂ ਕੀਤੀ। ਮੈਂ ਕਿਹਾ ਤੁਸੀਂ ਤੇ ਮੰਮੀ ਕਿਤੇ ਪਤਾ ਨਹੀਂ ਕੀ ਸੋਚੋਗੇ। ਭਾਬੀ, ਤੁਸੀਂ ਨਾ ਜਮਾਂ ਸਹੀ ਕਹਿ ਰਹੇ ਹੋ।
ਤੇ ਹੁਣ ਤੈਨੂੰ ਵੀ ਪਤਾ ਸੁੱਖ, ਮੇਰੇ ਕੋਲ ਨਾ ਕੋਈ ਪ੍ਰੂਫ ਹੈ ਨਹੀਂ ਉਹਦੇ ਖਿਲਾਫ, ਤੇ ਐਂ ਮੈਂ ਥਾਣੇ ਜਾ ਵੀ ਨਹੀਂ ਸਕਦੀ, ਅਗਲੇ ਪ੍ਰੂਫ ਲੱਭਣਗੇ ਵੀ ਪਹਿਲਾਂ ਪ੍ਰੂਫ ਦੇ ਫਿਰ ਨਾਮ ਲਈ ਕਿਸੇ ਦਾ।
ਭਾਬੀ, ਗੱਲ ਤਾਂ ਤੁਹਾਡੀ ਜਮਾਂ ਸਹੀ ਆ, ਪਰ ਜੇ ਆਪਣਾ ਦੋਨਾਂ ਦਾ ਸ਼ੱਕ ਜਾ ਰਿਹਾ ਤੇ ਭਾਬੀ ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ ਮੰਮੀ ਦੇ ਦਿਲ 'ਚ ਵੀ ਇਹੀ ਗੱਲ ਹੋਣੀ ਆ।
ਹੋਣੀ।
ਤੇ ਜੇ ਆਪਣਾ ਸ਼ੱਕ ਸਹੀ ਹੋਇਆ ਭਾਬੀ, ਫਿਰ ਤਾਂ ਆਪਾਂ ਨੂੰ ਲੱਗਦਾ ਵੀ ਆਪਾਂ ਜਮਾਂ ਸਹੀ ਸੋਚ ਰਹੇ ਹਾਂ ਤੇ ਆਪਾਂ ਨੂੰ ਫਿਰ ਸਬੂਤ ਲੱਭਣੇ ਚਾਹੀਦੇ ਆ।
ਹਾਂ ਸੁੱਖ, ਉਹ ਕਿਵੇਂ ਲੱਭਾਂਗੇ ਆਪਾਂ ਸਬੂਤ ਤੇ ਕਿਵੇਂ ਆਉਣਗੇ ਆਪਣੇ ਕੋਲ? ਹੁਣ ਮੈਂ ਇਹੀ ਸੋਚੀ ਜਾਂਦੀ ਹਾਂ ਵੀ ਇਹੋ ਜਿਹਾ ਕੀ ਕਰਾਂ।
ਭਾਬੀ, ਇੱਕ ਗੱਲ ਕਵਾਂ? ਕਹਿੰਦੇ ਨਹੀਂ ਹੁੰਦੇ ਰੱਬ ਹੈਗਾ, ਤੇ ਮੈਨੂੰ ਨਾ ਕਿਤੇ ਨਾ ਕਿਤੇ ਐਂ ਲੱਗਦਾ ਵੀ ਸ਼ਾਇਦ ਨਾ ਰੱਬ ਨੇ ਆਪਣੇ ਦਿਮਾਗ 'ਚ ਨਾ ਕਿਸੇ ਗੱਲ ਕਰਕੇ ਇਹ ਗੱਲ ਪਾਈ ਆ, ਤੇ ਆਪਾਂ ਨੂੰ ਨਾ ਜੇ ਹੁਣ ਪਤਾ ਲੱਗ ਗਿਆ ਤਾਂ ਕਿਤੇ ਨਾ ਕਿਤੇ ਆਪਾਂ ਨੂੰ ਰਾਹ ਵੀ ਮਿਲ ਜੂਗਾ ਵੀ ਸਬੂਤ ਕਿੱਥੇ ਮਿਲ ਸਕਦੇ ਆ।
ਹਾਂ।
ਭਾਬੀ, ਤੁਸੀਂ ਨਾ ਐਵੇਂ ਬਾਹਲਾ ਨਾ ਸੋਚੋ, ਆਪਾਂ ਨਾ ਐਂ ਕਰਦੇ ਆ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ, ਨਾਲੇ ਕੁਛ ਖਾਣ ਨੂੰ। ਤੁਸੀਂ ਨਾ ਦਵਾਈ ਲੈ ਕੇ ਨਾ ਰੈਸਟ ਕਰ ਲਓ, ਤੁਸੀਂ ਥੱਕੇ ਹੋਵੋਗੇ।
ਹਾਂ, ਕੋਈ ਨਾ ਸੁੱਖ।
ਤੇ ਬਾਹਲਾ ਨਾ ਸੋਚਿਓ ਭਾਬੀ, ਆਪਾਂ ਨਾ ਇਹ ਗੱਲ ਕਰਾਂਗੇ ਮੰਮੀ ਨਾਲ ਵੀ।
ਹੂੰ, ਠੀਕ ਹੈ।
ਠੀਕ ਹੈ ਭਾਬੀ, ਤੁਸੀਂ ਰੈਸਟ ਕਰੋ ਤੇ ਮੈਂ ਲੈ ਕੇ ਆਉਂਦੀ ਹਾਂ।
ਚੰਗਾ।
ਕਿਵੇਂ ਕਿਵੇਂ ਉਹਦੇ ਖਿਲਾਫ ਸਬੂਤ ਮਿਲੂਗਾ ਮੈਨੂੰ? ਕੀ ਕਰਾਂ ਇਹੋ ਜਿਹਾ? ਹੈਲੋ ਚਾਚਾ ਜੀ।
ਲੈ ਪੁੱਤ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੁਣ ਦੱਸ ਭਾਈ, ਇੰਨਾ ਤੂੰ ਮੈਨੂੰ ਕਾਹਲੀ 'ਚ ਫੋਨ ਕੀਤਾ ਤੇ ਕੀ ਗੱਲ ਹੋ ਗਈ ਸੀਗੀ?
ਚਾਚਾ ਜੀ, ਜਿਹੜੀ ਗੱਲ ਮੂੰਹ ਤੇ ਕਰਨੀ ਸੀ ਉਹ ਫੋਨ ਤੇ ਨਹੀਂ ਹੋ ਸਕਦੀ ਸੀ, ਤਾਂ ਹੀ ਮੈਂ ਤੁਹਾਨੂੰ ਕਾਹਲੀ 'ਚ ਫੋਨ ਕੀਤਾ ਸੀਗਾ ਵੀ ਤੁਸੀਂ ਛੇਤੀ ਤੋਂ ਛੇਤੀ ਘਰੇ ਆਓ।
ਅੱਛਾ, ਇਹੋ ਜਿਹੀ ਕਿਹੜੀ ਗੱਲ ਹੋ ਗਈ? ਕਿਹੜੀ ਜ਼ਰੂਰੀ ਗੱਲ ਹੈ ਜਿਹੜੀ ਤੂੰ ਮੈਨੂੰ ਇੱਥੇ ਇੰਨੀ ਉਹ ਕਰਕੇ ਸੱਦਿਆ ਗਾ? ਲੈ ਮੈਨੂੰ ਗੱਲ ਦੱਸ ਪਹਿਲਾਂ।
ਚਾਚਾ ਜੀ, ਮੈਂ ਤੇ ਭੂਆ ਨਾ ਥਾਣੇ ਗਏ ਸੀਗੇ, ਅਸੀਂ ਰਿਪੋਰਟ ਕਰਵਾ ਕੇ ਆਏ ਸੀਗੇ।
ਅੱਛਾ।
ਹਾਂ, ਉਹਨਾਂ ਨੂੰ ਬੰਦੇ ਮਿਲ ਵੀ ਗਏ ਸੀ ਪੁਲਿਸ ਵਾਲਿਆਂ ਨੂੰ, ਪਤਾ ਨਹੀਂ ਦੋ ਫੜੇ ਆ ਉਹਨਾਂ ਨੇ ਬੰਦੇ, ਤੇ ਕਹਿੰਦੇ ਇੱਕ ਬੁੜੀ ਮਿਲੀ ਸੀਗੀ ਤੇ ਹਾਂ, ਬੁੜੀ, ਤੇ ਬੁੜੀ ਭੱਜ ਗਈ।
ਬੁੜੀ? ਬੁੜੀ?
ਚਾਚਾ ਜੀ, ਅਸੀਂ ਥਾਣੇ ਜਾ ਕੇ ਆਏ ਸੀਗੇ ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਵੀ ਜਿਹੜੀ ਬੁੜੀ ਸੀ ਉਹਦਾ ਰੰਗ ਪੱਕਾ ਸੀ ਤੇ ਲੰਮੇ ਜਿਹੇ ਕੱਦ ਦੀ ਸੀ। ਤੁਹਾਨੂੰ ਪਤਾ ਹੈ ਕੌਣ ਹੋ ਸਕਦੀ ਆ?
ਮੈਨੂੰ ਤਾਂ ਕੀ ਪਤਾ ਪੁੱਤ, ਮੈਂ ਤਾਂ ਤੇਰੀ ਗੱਲ ਸੁਣ ਕੇ ਹੈਰਾਨ ਹੋ ਗਿਆ ਵੀ ਪੱਕੇ ਜਿਹੇ ਰੰਗ ਦੀ ਬੁੜੀ, ਲੰਬੇ ਜਿਹੇ ਕੱਦ ਦੀ, ਘਰਾਂ ਦੀ ਇਹ ਦੋ ਬੰਦਿਆਂ ਦੇ ਨਾਲ ਕੋਈ ਬੁੜੀ ਵੀ ਮਿਲੀ ਹੋਈ ਹੋ ਸਕਦੀ ਹੈ? ਮੈਨੂੰ ਤਾਂ ਇਸ ਗੱਲ ਤੇ ਯਕੀਨ ਹੀ ਨਹੀਂ ਆਉਂਦਾ।
ਚਾਚਾ ਜੀ, ਯਕੀਨ ਤਾਂ ਮੈਨੂੰ ਵੀ ਨਹੀਂ ਆਉਂਦਾ ਸੀਗਾ ਜਦੋਂ ਮੈਂ ਗਈ ਨਾ, ਤੇ ਉਹ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਪੁਲਿਸ ਵਾਲੇ, ਤੇ ਨਾ ਹੀ ਉਹਨਾਂ ਨੇ ਕੋਈ ਕਿਹਾ। ਮੈਂ ਉਹਨਾਂ ਦੇ ਬੰਦੇ ਨਾਲ ਗੱਲ ਕਰਕੇ ਆਈ ਸੀ, ਮੈਨੂੰ ਆਏ ਸੀ ਕੁਛ ਨਾ ਕੁਛ ਤਾਂ ਦੱਸਣਗੇ। ਬਥੇਰੇ ਮਿੰਨਤਾਂ ਤਰਲੇ ਕੀਤੇ ਚਾਚਾ ਮੈਂ ਤਾਂ।
ਨਹੀਂ ਪੁੱਤ, ਇਹ ਕਾਹਨੂੰ ਗੱਲ ਕਰਦੇ ਆ? ਇਹ ਪੁਲਿਸ ਜਿਹੜੀ ਹੁੰਦੀ ਹੈ ਨਾ, ਇਹ ਦੋਹੇ ਪਾਸੇ ਪੈਸੇ ਖਾਂਦੀ ਹੈ। ਉਧਰੋਂ ਇਹਨਾਂ ਨੂੰ ਵੱਧ ਪੈਸੇ ਮਿਲ ਗਏ ਹੋਣਗੇ, ਤਾਂ ਹੀ ਤਾਂ ਤੇਰੀ ਗੱਲ ਨਹੀਂ ਸੁਣੀ ਉਹਨਾਂ ਨੇ।
ਗੱਲ ਤਾਂ ਸਹੀ ਹੈ ਚਾਚਾ।
ਜੇ ਆਪਾਂ ਗੱਲ ਸੁਣਾਉਣੀ ਹੈ ਨਾ ਆਪਦੀ, ਤੇ ਜੇ ਆਪਾਂ ਆਪਦੇ ਪੱਖ 'ਚ ਕੋਈ ਫੈਸਲਾ ਕਰਵਾਉਣਾ ਹੈ, ਤਾਂ ਫੇਰ ਆਪਾਂ ਨੂੰ ਹੋਰ ਹਰਬਾ ਵਰਤਣਾ ਪਊਗਾ। ਫੇਰ ਆਪਾਂ ਨੂੰ ਇਹਨਾਂ ਨੂੰ ਪੈਸੇ ਦੁੱਗਣੇ ਖਵਾਉਣੇ ਪੈਣਗੇ ਤੇ ਨਾਲੇ ਵਿੱਚ ਕੋਈ ਨਾ ਕੋਈ ਬੰਦਾ ਇਹੋ ਜਿਹਾ ਪਾਉਣਾ ਪਊਗਾ ਜਿਹਦੇ ਕਰਕੇ ਇਹਨਾਂ ਨੂੰ ਪਤਾ ਲੱਗ ਸਕੇ ਵੀ ਇਹ ਬੰਦੇ ਦੀ ਭਾਈ ਬਹੁਤ ਵੱਡੀ ਸਪੋਰਟ ਹੈ ਇਹਨਾਂ ਨੂੰ, ਤੇ ਹੁਣ ਇਹਨਾਂ ਦਾ ਹੱਲ ਕਰਨਾ ਪਊ। ਫੇਰ ਤਾਂ ਕਾਲੇ ਦੇ ਕਾਤਲਾਂ ਦਾ ਪਤਾ ਆਪਾਂ ਨੂੰ ਚੱਲ ਸਕਦਾ। ਨਹੀਂ ਨਹੀਂ ਤਾਂ ਇਹਨਾਂ ਨੇ ਸਾਰੀ ਫਰਦ ਜਿਹੜੀ ਹੈਗੀ ਹੈ, ਸਾਰੀ ਐ ਰਿਪੋਰਟ ਖੁਰਦ-ਬੁਰਦ ਕਰ ਦੇਣੀ ਹੈ।
ਤੇ ਚਾਚਾ ਜੀ, ਇੱਕ ਗੱਲ ਹੋਰ, ਮੈਨੂੰ ਨਾ ਛਿੰਦਰਪਾਲ ਤੇ ਸ਼ੱਕ ਹੈ ਵੀ ਇਹ ਸਭ ਉਹਨੇ ਕਰਵਾਇਆ।
ਸ਼ਿੰਦਰਪਾਲ ਤੇ? ਨਹੀਂ ਨਹੀਂ, ਉਹ ਤਾਂ ਨਹੀਂ ਕਰ ਸਕਦੀ ਇਹ ਜਿਹਾ ਕੁਛ।
ਉਹ ਚਾਚਾ ਜੀ, ਕਿਉਂ ਨਹੀਂ ਕਰ ਸਕਦੀ? ਕਾਲੇ ਦੇ ਮਾਂ ਪਿਓ ਨੂੰ ਮਾਰਿਆ ਉਹਨੇ ਹੈ, ਕਾਲੇ ਤੇ ਕਿਉਂ ਨਹੀਂ ਕਰ ਸਕਦੀ? ਪਹਿਲਾਂ ਲਾਡੀ ਨੇ ਖੁਦ।
ਪੁੱਤ ਦੇਖ, ਮੇਰੀ ਗੱਲ ਸੁਣ, ਆਪਾਂ ਨਾ ਕਿਸੇ ਤੇ ਸਬੂਤ ਤੋਂ ਬਿਨਾਂ ਗੱਲ ਨਹੀਂ ਕਰ ਸਕਦੇ, ਕਿਸੇ ਤੇ ਉਂਗਲ ਨਹੀਂ ਚੱਕ ਸਕਦੇ ਹੁੰਦੇ। ਜੇ ਆਪਣੇ ਕੋਲ ਕੋਈ ਸਬੂਤ ਹੋਇਆ ਤਾਂ ਫਿਰ ਆਪਣਾ ਕੀ ਵਿਚਾਰੀ ਦੀ ਹੈ ਉਹ, ਆਪਾਂ ਉਹਨੂੰ ਵੀ ਫਸਾ ਸਕਦੇ ਹਾਂ।
ਸਹੀ ਗੱਲ ਆ ਮਾਸਟਰ ਜੀ, ਪਰ ਕਿਤੇ ਨਾ ਕਿਤੇ ਸ਼ੱਕ ਤਾਂ ਜਾਂਦਾ ਹੀ ਆ ਨਾ।
ਸ਼ੱਕ ਤਾਂ ਪੁੱਤਰ ਜਾਂਦਾ, ਮੈਂ ਵੀ ਮੰਨਦਾ ਇਸ ਗੱਲ ਨੂੰ ਵੀ ਉਹਨੇ ਅੱਜ ਤੱਕ ਵਧੀਕੀਆਂ ਹੀ ਕੀਤੀਆਂ ਨੇ, ਪਰ ਹੁਣ ਮੈਨੂੰ ਇੰਨਾ ਪਤਾ ਵੀ ਜਦੋਂ ਉਹਦੇ ਨਾਲ ਆਪਾਂ ਉਹ ਕੰਮ ਜਿਹਾ ਕੀਤਾ ਸੀ ਤੇ ਐਡਾ ਸਾਰਾ ਕੁਝ ਲਾਡੀ ਦੇ ਸਾਹਮਣੇ ਤਾਂ ਸੱਚ ਲਿਆਂਦਾ ਸੀ, ਉਸ ਤੋਂ ਬਾਅਦ ਮੈਨੂੰ ਲੱਗਦਾ ਸ਼ਿੰਦਰਪਾਲ ਕੌਰ ਸੁਧਰ ਗਈ ਹੋਊਗੀ।
ਪਰ ਜੇ ਤੂੰ ਕਹਿੰਦੀ ਆ ਨਾ ਵੀ ਤੈਨੂੰ ਸ਼ੱਕ ਹੈ, ਤਾਂ ਮੇਰੀ ਗੱਲ ਸੁਣ, ਆਪਾਂ ਇਹਦਾ ਵੀ ਹੱਲ ਕੱਢ ਲੈਂਦੇ ਹਾਂ। ਆਪਾਂ ਐਂ ਕਰਦੇ ਹਾਂ, ਕੋਈ ਨਿਰਖ ਪਰਖ ਕਰਦੇ ਹਾਂ, ਜੇ ਕੋਈ ਉਨੀ ਇੱਕੀ ਲੱਗਦੀ ਹੋਈ, ਕੋਈ ਗੱਲਬਾਤ ਆਪਾਂ ਨੂੰ ਨਿਕਲਦੀ ਹੋਈ, ਉੱਥੇ ਆਉਂਦੀ ਹੋਈ, ਤਾਂ ਫਿਰ ਆਪਾਂ ਨੂੰ ਕੀ, ਆਪਣੇ ਕਿਹੜਾ ਨੇੜੋਂ ਲੱਗਦੀ ਹੈ, ਆਪਾਂ ਦੇਖ ਲਾਂਗੇ ਫਿਰ ਇਹਨੂੰ ਵੀ। ਪਰ ਓਨਾ ਟਾਈਮ ਸਾਨੂੰ ਸਭ ਤੋਂ ਪਹਿਲਾਂ ਸਬੂਤ ਇਕੱਠੇ ਕਰਨੇ ਪੈਣੇ ਆ।
ਹਾਂਜੀ ਚਾਚਾ ਜੀ, ਤਾਂ ਹੀ ਤੁਹਾਨੂੰ ਘਰੇ ਬੁਲਾਇਆ, ਫੋਨ ਤੇ ਨਹੀਂ ਗੱਲ ਕੀਤੀ। ਹੁਣ ਇਹ ਸਭ ਤੁਸੀਂ ਕਰ ਸਕਦੇ ਹੋ, ਤੁਹਾਡੇ ਤੇ ਹੈ ਗੱਲ ਤਾਂ।
ਮਾਸਟਰ ਜੀ, ਨਾਲੇ ਬਿਨਾਂ ਸਬੂਤ ਤੋਂ ਆਪਾਂ ਕਿਸੇ ਤੇ ਸ਼ੱਕ ਵੀ ਨਹੀਂ ਕਰ ਸਕਦੇ, ਸਬੂਤ ਤਾਂ ਲੱਭਣੇ ਹੀ ਪੈਣੇ ਆ।
ਇਹੀ ਤਾਂ ਗੱਲ ਹੈ ਨਾ। ਤੁਸੀਂ ਇਹ ਗੱਲ ਮੇਰੇ ਤੇ ਛੱਡ ਦਿਓ, ਠੀਕ ਹੈ? ਜੇਕਰ ਅਗਰ ਛਿੰਦਰਪਾਲ ਦੋਸ਼ੀ ਨਿਕਲਦੀ ਹੈ ਨਾ, ਤਾਂ ਸਬੂਤ ਪੇਸ਼ ਮੈਂ ਕਰਾਂ, ਠੀਕ ਹੈ? ਪਰ ਜੇਕਰ ਅਗਰ ਨਹੀਂ ਨਿਕਲਦੀ ਤਾਂ ਫਿਰ ਆਪਾਂ ਦੇਖਾਂਗੇ। ਇਹਦੇ ਵਿੱਚ ਤੁਸੀਂ ਵੀ ਪੂਰੀ ਕੋਸ਼ਿਸ਼ ਕਰਨੀ ਹੈ ਤੇ ਮੈਂ ਤਾਂ ਆਪਦੀ 100% ਕੋਸ਼ਿਸ਼ ਕਰੂੰਗਾ। ਬਾਕੀ ਮੇਰੀ ਗੱਲ ਸੁਣ ਧੀਏ, ਜੋ ਕੁਝ ਹੋ ਜਾਂਦਾ ਹੁੰਦਾ ਨਾ, ਉਹਨੂੰ ਮੈਨੂੰ ਪਤਾ ਛੱਡਿਆ ਨਹੀਂ ਜਾਂਦਾ, ਪਰ ਫਿਰ ਵੀ ਤੇਰੀ ਆਉਣ ਵਾਲੀ ਜ਼ਿੰਦਗੀ ਹੈ ਨਾ ਜਿਹੜੀ, ਉਹਨੂੰ ਤੂੰ ਸੰਭਾਲਣਾ। ਇੰਨੀ ਜ਼ਿਆਦਾ ਟੈਨਸ਼ਨ ਨਾ ਲਿਆ ਕਰ, ਕੱਲ੍ਹ ਨੂੰ ਜਵਾਕ ਦੇ ਉੱਤੇ ਅਸਰ ਪੈਂਦਾ। ਹੁਣ ਜੇ ਤੇਰੀ ਮਾਂ ਹੋਵੇ ਕੋਲੇ ਕੋਈ, ਜਾਂ ਤੇਰਾ ਪਿਓ ਹੋਵੇ, ਭਰਾ ਹੋਵੇ, ਭਰਜਾਈ ਹੋਵੇ, ਕੋਈ ਤੇਰੀ ਸੱਸ ਹੋਵੇ ਤਾਂ ਤੈਨੂੰ ਸਮਝਾਵੇ। ਤੈਨੂੰ ਅਸੀਂ ਦੱਸਣਾ ਨਾ, ਇਹ ਵੀ ਕੁੜੀ ਜਵਾਕੜੀ ਹੈ। ਤੈਨੂੰ ਮੈਂ ਤਾਂ ਕਹਿੰਦਾ ਪੁੱਤ, ਐਡੀਆਂ ਵੱਡੀਆਂ ਗੱਲਾਂ ਤੂੰ ਆਪਦੇ ਦਿਲ ਤੇ ਨਾ ਲਾ ਜੇ, ਕੱਲ੍ਹ ਨੂੰ ਜਵਾਕ ਤੇ ਅਸਰ ਪੈਂਦਾ ਇਹਨਾਂ ਗੱਲਾਂ ਦਾ।
ਚਾਚਾ ਜੀ, ਮੇਰੇ ਤੋਂ ਟਿਕ ਕੇ ਬੈਠੇ ਨਹੀਂ ਜਾਂਦਾ ਜਿੰਨਾ ਟਾਈਮ ਕਾਲੇ ਨੂੰ ਇਨਸਾਫ ਨਹੀਂ ਮਿਲਦਾ।
ਮੈਨੂੰ ਪਤਾ ਤੈਨੂੰ ਇਹ ਗੱਲ ਦਾ ਦੁੱਖ ਹੈ ਕਿ ਉਹਦੇ ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਪੁੱਤ ਤੂੰ ਇਹ ਵੀ ਦੇਖਣਾ, ਜੇ ਤੂੰ ਸਹੀ ਨਾ ਰਹੀ ਤੇ ਜੇ ਤੂੰ ਤੰਦਰੁਸਤ ਨਾ ਰਹੀ, ਕੱਲ੍ਹ ਨੂੰ ਬੱਚਾ ਵੀ ਤੰਦਰੁਸਤ ਨਾ ਰਿਹਾ, ਤਾਂ ਅਸੀਂ ਸਾਡੀ ਉਹਨਾਂ ਨੂੰ ਸਜ਼ਾ ਦਵਾਈ ਕਿਸ ਕੰਮ ਆਉਣੀ ਹੈ ਜੇ ਤਾਂ ਤੁਸੀਂ ਨਾਰਮਲ ਨਾ ਰਹੇ? ਸਭ ਤੋਂ ਪਹਿਲਾਂ ਪੁੱਤ ਸਰੀਰ ਜ਼ਰੂਰੀ ਹੈ, ਸਿਹਤ ਜ਼ਰੂਰੀ ਹੈ, ਠੀਕ ਹੈ ਨਾ? ਬਾਕੀ ਰਹੀ ਗੱਲ ਕਾਲੇ ਦੇ ਕਾਤਲਾਂ ਦੀ, ਕੋਈ ਗੱਲ ਨਹੀਂ, ਫਿਰ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਨੇ, ਕੋਈ ਵੱਡੀ ਗੱਲ ਨਹੀਂ। ਜੇ ਅੱਜ ਉਹਨਾਂ ਨੇ ਪੁਲਿਸ ਵਾਲਿਆਂ ਨੇ ਬੰਦੇ ਫੜੇ ਆ ਨਾ, ਤਾਂ ਮੈਂ ਪਤਾ ਕਰਕੇ ਆਊਂ ਬੰਦੇ ਹੈ ਕੌਣ, ਕਿੱਥੋਂ ਆਏ ਆ। ਮੈਂ ਕਹੂੰਗਾ ਵੀ ਤੁਸੀਂ ਗੱਲ ਕਰੋ ਇਹਨਾਂ ਦੇ ਨਾਲ। ਹਾਂ, ਕੋਈ ਜੇ ਕੋਈ 5-10 ਦੀ ਲੋੜ ਪੈਂਦੀ ਆ ਉੱਥੇ ਤਾਂ ਮੈਂ ਆਪ ਲਾਊਂਗਾ, ਠੀਕ ਹੈ ਨਾ? ਤੂੰ ਕਿਸੇ ਗੱਲ ਤਾਂ ਤੂੰ ਐਵੇਂ ਟੈਨਸ਼ਨ ਨਾ ਲੈ।
ਤੁਹਾਡੇ ਹੁੰਦੇ ਕੋਈ ਟੈਨਸ਼ਨ ਨਹੀਂ ਚਾਚਾ ਜੀ, ਤਾਂ ਹੀ ਤਾਂ ਤੁਹਾਨੂੰ ਦੱਸੀ ਹੈ ਸਾਰੀ ਗੱਲ।
ਬਸ ਪੁੱਤ, ਤੂੰ ਕਿਸੇ ਗੱਲ ਦੀ ਟੈਨਸ਼ਨ ਲੈਣੀ ਨਹੀਂ। ਤੂੰ ਵੀ ਭਾਈ ਆਪਦੀ ਭਰਜਾਈ ਦਾ ਧਿਆਨ ਰੱਖਿਆ ਕਰ, ਠੀਕ ਹੈ ਨਾ? ਤੇਰਾ ਹੀ ਸਹਾਰਾ ਹੁਣ ਤਾਂ ਇਹਨੂੰ।
ਹਾਂਜੀ ਮਾਸਟਰ। ਬਸ ਮੈਂ ਤਾਂ ਇਹਨਾਂ ਨੂੰ ਇਹੀ ਕਹਿੰਦੀ ਆ ਵੀ ਭਾਬੀ ਤੁਸੀਂ ਟੈਨਸ਼ਨ ਨਾ ਲਿਆ ਕਰੋ, ਅਸੀਂ ਕਿਸੇ ਗੱਲ ਦੀ ਇਹਨਾਂ ਨੂੰ ਟੈਨਸ਼ਨ ਲੈਣ ਹੀ ਨਹੀਂ ਦਿੰਦੇ।
ਇਹ ਤਾਂ
ਚੰਗੀ ਗੱਲ ਹੈ ਪੁੱਤ, ਸੋਹਣੀ ਗੱਲ ਹੈ। ਨਾਲੇ ਮੇਰੀ ਗੱਲ ਸੁਣ ਪੁੱਤ, ਆਪਦਾ ਖਾਣ ਪੀਣ ਦਾ ਵੀ ਧਿਆਨ ਰੱਖਿਆ ਕਰ, ਠੀਕ ਹੈ ਨਾ? ਤੇ ਮੇਰੀ ਗੱਲ ਸੁਣ, ਮੈਂ ਹੁਣ ਜਾਣਾ ਤੇ ਫਿਰ ਮੈਂ ਗੇੜਾ ਮਾਰੂੰਗਾ।
ਹਾਂਜੀ। ਚਾਹ ਤਾਂ ਪੀ ਜਾਂਦੇ ਚਾਚਾ ਜੀ?
ਨਹੀਂ ਪੁੱਤ, ਚਾਹ ਬਸ ਪੀਤੀ ਪਈ ਆ, ਹੁਣ ਮੈਂ ਜਾ ਕੇ ਦੇਖਦਾ ਕੋਈ ਨਾ ਕੋਈ ਬੰਨ ਸੁੱਭ ਕਰਦਾ ਕਿਸੇ ਨਾ ਕਿਸੇ ਤਰੀਕੇ ਨਾਲ। ਥਾਣੇ ਵੀ ਜਾਣਾ ਪਊਗਾ ਮੈਨੂੰ, ਥਾਣੇ ਜਾ ਕੇ ਵੀ ਦੇਖਦਾ ਹਨਾ।
ਹਾਂਜੀ, ਤੇ ਮੈਨੂੰ ਦੱਸਿਓ ਠੀਕ ਹੈ ਫੋਨ ਤੇ।
ਮੈਂ ਤੁਹਾਨੂੰ ਸਾਰੀ ਗੱਲ ਜਿਹੜੀ ਹੈਗੀ ਉਹ ਦੱਸੂਗਾ ਵੀ ਕੀ ਗੱਲਬਾਤ ਬਣੀ, ਕਿਵੇਂ ਹੋਇਆ, ਕੀ ਨਹੀਂ, ਠੀਕ ਹੈ ਨਾ?
ਹਾਂਜੀ,
ਤੇ ਤੁਸੀਂ ਵੀ ਐਵੇਂ ਨਾ, ਮੈਂ ਤੈਨੂੰ ਗੱਲ ਹੋਰ ਦੱਸਦਾ, ਹਰ ਕਿਸੇ ਕੋਲ ਇਹ ਗੱਲ ਨਹੀਂ ਕਰਨੀ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿਹੜਾ ਬੰਦਾ ਵਿਸ਼ਵਾਸ ਵਾਲਾ, ਕਿਹੜਾ ਬੰਦਾ ਵਿਸ਼ਵਾਸ ਵਾਲਾ।
ਠੀਕ ਹੈ ਚਾਚਾ ਜੀ। ਨਹੀਂ ਨਹੀਂ ਚਾਚਾ ਜੀ, ਅਸੀਂ ਤਾਂ ਕਿਸੇ ਕੋਲ ਗੱਲ ਨਹੀਂ ਕੀਤੀ, ਤੁਹਾਡੇ ਕੋਲ ਹੀ ਗੱਲ ਕੀਤੀ ਆ।
ਬਸ ਠੀਕ ਹੈ, ਬਸ ਤੂੰ ਹੋਰ ਕਿਸੇ ਕੋਲ ਕਰਨੀ ਨਹੀਂ।
ਠੀਕ ਹੈ, ਓਕੇ ਚਾਚਾ।
ਚੰਗਾ ਪੁੱਤ, ਜਿਉਂਦੇ ਵਸਦੇ ਰਹੋ।
ਚੰਗਾ।
ਚੰਗਾ ਪੁੱਤ।
ਮੈਨੂੰ ਲੱਗਦਾ ਚਾਚਾ ਪੱਕਾ ਪ੍ਰੂਫ ਲਿਆਊਗਾ ਕੋਈ ਸ਼ਿੰਦਰ ਖਿਲਾਫ।
ਮੈਨੂੰ ਵੀ ਐਂ ਲੱਗਦਾ ਭਾਬੀ। ਚਲੋ ਤੁਸੀਂ ਨਾ ਬਾਹਲਾ ਨਾ ਸੋਚੋ।
ਕੀ ਹਾਲ ਆ ਜੱਸ?
ਠੀਕ ਆ ਨਵੀਨ, ਤੂੰ ਇੱਥੇ?
ਹੋਰ ਹਾਂ, ਮੈਂ ਤਾਂ ਤੇਰੇ ਕੋਲੇ ਆਇਆ ਸੀ, ਤੂੰ ਕਿੱਧਰ ਚੱਲਿਆ?
ਮੈਨੂੰ ਵੀ ਨਹੀਂ ਪਤਾ ਨਵੀਨ ਮੈਂ ਕਿੱਥੇ ਚੱਲਿਆ, ਪਰ ਇਸ ਘਰ 'ਚ ਤਾਂ ਮੈਨੂੰ ਕੋਈ ਬੁਲਾ ਕੇ ਰਾਜੀ ਨਹੀਂ ਯਾਰ। ਬਾਹਲੀ ਵੱਡੀ ਗਲਤੀ ਹੋ ਗਈ ਮੇਰੇ ਤੋਂ, ਮੈਂ ਤਾਂ ਸਭ ਕੁਝ ਖਤਮ ਕਰਨ ਚੱਲਿਆ ਯਾਰ।
ਉਹ ਜੱਸ ਪਾਗਲ ਹੋ ਰਿਹਾ ਯਾਰ ਤੂੰ, ਹੋਸ਼ 'ਚ ਵੀ ਆ ਤੂੰ? ਕੀ ਕਹੀ ਜਾਂਦਾ, ਮੈਂ ਆਪਣੇ ਆਪ ਨੂੰ ਖਤਮ ਕਰ ਲੂੰਗਾ, ਮੈਂ ਐਂ ਕਰ ਲੂੰਗਾ। ਚੱਲ ਅੰਦਰ ਬੈਠਾ ਜਾ, ਅੰਦਰ ਬਹਿ ਗੱਲ ਕਰਦੇ ਆਪਾਂ, ਚੱਲ। ਹਾਂ ਹੁਣ ਦੱਸ ਜੱਸ ਯਾਰ, ਕੀ ਗੱਲ ਹੋ ਗਈ?
ਕੀ ਦੱਸਾਂ ਯਾਰ ਨਵੀਨ, ਤੈਨੂੰ ਤਾਂ ਪਤਾ ਨਹੀਂ ਨਾ ਪਤਾ ਹੈਗਾ, ਕੱਲ ਮੇਰਾ ਰਿਸ਼ਤਾ ਪੱਕਾ ਕਰਿਆ ਏ।
ਅੱਛਾ ਕਰਿਆ ਏ?
ਹਾਂ।
ਫੇਰ?
ਤੈਨੂੰ ਪਤਾ ਮੈਂ ਤਾਂ ਉੱਥੇ ਵਿਆਹ ਕਰਾ ਕੇ ਰਾਜੀ ਨਹੀਂ ਸੀਗਾ ਹਨਾ।
ਹਾਂ ਤੂੰ ਮੈਨੂੰ ਦੱਸਦਾ ਹੀ ਸੀ ਵੀ ਧੱਕੇ ਨਾਲ ਕਰੀ ਜਾਂਦੇ ਆ।
ਜਦੋਂ ਮੈਨੂੰ ਸਵੇਰੇ ਪਤਾ ਲੱਗਿਆ ਵੀ ਅੱਜ ਮੈਨੂੰ ਦੇਖਣ ਵਾਲੇ ਆਉਣਗੇ, ਮੈਂ ਐਂ ਸੀ ਵੀ ਘਰੋਂ ਭੱਜ ਜੂੰਗਾ ਪਹਿਲਾਂ ਪਹਿਲਾਂ ਉਹਨਾਂ ਦੇ ਆਉਣ ਤੋਂ ਪਹਿਲਾਂ, ਪਰ ਮੇਰੇ ਡੈਡੀ ਨਾਲ ਯਾਰ ਬਹਿਸ ਹੋ ਗਈ ਤੇ ਮੈਥੋਂ ਨਾ ਗੁੱਸੇ 'ਚ ਹੱਥ ਚੱਕਿਆ ਗਿਆ।
ਹੂੰ ਹੂੰ ਅੱਛਾ। ਕੀ ਹੱਥ ਚੱਕਤਾ ਤੂੰ?
ਮੈਨੂੰ ਤਾਂ ਆਪ ਸੱਚੀ ਯਾਰ,
ਤੂੰ ਪਾਗਲ ਹੋਇਆ ਜੱਸ ਯਾਰ, ਇਹ ਕੀ ਕੀਤਾ ਤੂੰ?
ਮੈਂ ਪਾਗਲ ਹੀ ਹੋ ਗਿਆ ਸੀ ਯਾਰ। ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਵੀ ਮੈਂ ਇਹ ਐਡੀ ਵੱਡੀ ਗਲਤੀ ਕਿਵੇਂ ਕਰ ਸਕਦਾ ਗਾ। ਪਰ ਮੈਂ ਯਾਰ ਸੱਚੀ ਜਾਣ ਕੇ ਨਹੀਂ ਕੀਤਾ, ਮੈਨੂੰ ਪਤਾ ਹੀ ਨਹੀਂ ਕੀ ਹੋ ਗਿਆ ਸੀਗਾ, ਕਿਉਂਕਿ ਕਿੰਨੇ ਦਿਨ ਹੋ ਗਏ ਸੀਗੇ ਯਾਰ ਮੈਨੂੰ ਸਮਝਾ ਰਹੇ ਨੂੰ ਡੈਡੀ ਨੂੰ, ਪਰ ਡੈਡੀ ਨੇ ਸਮਝੀ ਨਹੀਂ ਮੇਰੀ ਗੱਲ ਇੱਕ ਵੀ ਯਾਰ।
ਉਹ ਜੱਸ ਉਹਨਾਂ ਨੇ ਨਹੀਂ ਸਮਝੀ ਯਾਰ, ਤੂੰ ਇਹ ਦੇਖ ਆਪਣੇ ਮਾਂ ਪਿਓ ਆ ਉਹ, ਆਪਾਂ ਨੂੰ ਪਾਲ ਪਲੋਸ ਕੇ ਐਡਾ ਕੀਤਾ ਯਾਰ ਆਪਾਂ ਨੂੰ, ਤੇ ਤੂੰ ਅੱਛਾ ਹੁਣ ਕੁੜੀ ਤਾਂ ਤੈਨੂੰ ਕੱਲ ਮਿਲੀ ਆ, ਉਹਨਾਂ ਨੂੰ ਭੁੱਲ ਗਿਆ ਤੂੰ ਹੈਂ?
ਨਵੀਨ ਉਹ ਤਾਂ ਮੈਂ
ਤੂੰ ਆ ਮਾਂ ਪਿਓ ਤੇ ਹੱਥ ਚੱਕਤਾ ਯਾਰ, ਬਾਪੂ ਤੇ ਤੂੰ।
ਉਹ ਤਾਂ ਮੈਂ ਸਮਝਦਾ ਯਾਰ ਸਾਰੀ ਗੱਲ ਯਾਰ, ਪਰ ਹੁਣ ਤਾਂ ਮੈਨੂੰ ਵੀ ਬੜਾ ਅਫਸੋਸ ਹੋ ਰਿਹਾ ਯਾਰ। ਉਦੋਂ ਮੈਨੂੰ ਗੁੱਸਾ ਹੀ ਇੰਨਾ ਆ ਰਿਹਾ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਗੁੱਸੇ 'ਚ ਮੈਂ ਕੀ ਕਰ ਰਿਹਾ ਕੀ ਨਾ ਕਰ ਰਿਹਾ। ਪਰ ਯਾਰ ਸੱਚੀ ਹੁਣ ਮੈਨੂੰ ਬੜਾ ਅਫਸੋਸ ਹੋ ਰਿਹਾ ਯਾਰ।
ਹੁਣ ਅਫਸੋਸ ਕਰੇ ਤਾਂ ਕੀ ਫਾਇਦਾ?
ਮੈਂ ਸਵੇਰ ਦਾ ਮਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਮੈਨੂੰ ਮਾਂ ਹੀ ਨਹੀਂ ਬੁਲਾ ਰਹੀ ਯਾਰ।
ਯਾਰ ਫਿਰ ਕਿਉਂ ਬੁਲਾਉਣਗੇ ਤੈਨੂੰ ਜੇ ਤੂੰ ਹੱਥ ਚੱਕੀ ਜਾਂਦਾ ਉਹਨਾਂ ਤੇ? ਐਂ ਦੱਸ ਪਹਿਲਾਂ ਮੈਨੂੰ।
ਬਾਹਲੀ ਵੱਡੀ ਨਵੀਨ ਗਲਤੀ ਹੋ ਗਈ ਯਾਰ, ਹੁਣ ਮੈਨੂੰ ਤਾਂ ਸਮਝ ਨਹੀਂ ਆ ਰਿਹਾ ਕੀ ਕਰਾਂ ਕੀ ਨਾ। ਜਦੋਂ ਮੈਨੂੰ ਘਰੇ ਨਹੀਂ ਕੋਈ ਬੁਲਾ ਰਿਹਾ, ਤਾਂ ਕਰਕੇ ਮੈਂ ਤਾਂ ਬਾਹਰ ਜਾ ਰਿਹਾ ਸੀ ਕਿਸੇ ਪਾਸੇ ਯਾਰ।
ਫਿਰ ਉਹ ਹੁਣ ਕੀ ਕਰਨਗੇ ਉਹ ਅਗਲੇ, ਜਦੋਂ ਉਹਨਾਂ ਨੂੰ ਪਤਾ ਹੀ ਹੈ ਇੱਕ ਤਾਂ ਸਾਡੀ ਊਂ ਨੀ ਗੱਲ ਮੰਨੀ ਤਾਂ ਤੂੰ ਸਾਡੇ ਤੇ ਹੱਥ ਚੱਕਦਾ, ਫਿਰ ਬੁਲਾਉਣਗੇ ਤੈਨੂੰ ਉਹ? ਪਹਿਲਾਂ ਐਂ ਦੱਸ ਨਾ। ਤਾਂ ਜੱਸ ਦੇਖ, ਤੇਰੀ ਹਰ ਇੱਕ ਗੱਲ ਪਿੱਛੇ ਯਾਰ ਮੈਂ ਸਾਥ ਦਿੱਤਾ ਹਨਾ ਤੇਰਾ, ਪਰ ਯਾਰ ਆਹ ਕੰਮ ਦੇਖ ਗੱਲ ਜੀ ਮੈਨੂੰ ਵੀ ਨੀ ਤੇਰੀ ਵਧੀਆ ਲੱਗੀ।
ਮੈਂ ਮੰਨਦਾ ਵਧੀਆ ਤਾਂ ਨਹੀਂ ਹੈਗੀ ਨਵੀਨ, ਮੈਂ ਸਮਝਦਾ, ਪਰ ਹੁਣ ਕਰਾਂ ਕੀ ਯਾਰ, ਜਿਹੜੀ ਗਲਤੀ ਹੋ ਗਈ ਹੋ ਗਈ। ਹੁਣ ਮੈਂ ਤਾਂ ਪੈਰੀ ਹੱਥ ਵੀ ਪੈ ਗਿਆ ਡੈਡੀ ਦਾ ਵੀ ਡੈਡੀ ਇੱਕ ਵਾਰ ਮਾਫ ਕਰ ਦੇ, ਮੁੜ ਕੇ ਨਹੀਂ ਇਹੋ ਜਿਹੀ ਗਲਤੀ ਕਰਦਾ। ਮਾਂ ਤਾਂ ਮੈਨੂੰ ਬੁਲਾ ਕੇ ਰਾਜੀ ਨਹੀਂ ਹੈਗੀ, ਪਰ ਮਾਂ ਤਾਂ ਆਪਣੀ ਜਗ੍ਹਾ ਸਹੀ ਹੈ, ਬੁਲਾਵੇ ਵੀ ਕਿਉਂ? ਇੰਨੇ ਸਾਲ ਮੈਨੂੰ ਇੰਨੇ ਦੁੱਖਾਂ 'ਚ ਪਾਲ ਪੋਸ ਕੇ ਐਡਾ ਵੱਡਾ ਕੀਤਾ, ਆਹ ਦਿਨ ਵੇਖਣ ਨੂੰ।
ਹਾਂ ਫਿਰ ਉਹੀ ਤਾਂ ਗੱਲ ਆ ਜੱਸ ਯਾਰ ਹਨਾ, ਹੁਣ ਅਗਲੇ ਕੀ ਸੋਚਣਗੇ ਵੀ ਹੁਣ ਸਾਡੇ ਤੇ ਹੱਥ ਚੱਕਦਾ ਇਹ, ਐਡਾ ਹੋ ਗਿਆ ਇਹ।
ਉਹੀ ਤਾਂ ਗੱਲ ਹੈ ਨਵੀਨ, ਉਹੀ ਤਾਂ ਗੱਲ ਹੈ ਯਾਰ। ਮੈਂ ਕਿਹੜੇ ਮੂੰਹ ਨਾਲ ਮਾਂ ਪਿਓ ਨਾਲ ਗੱਲ ਕਰਾਂ, ਮੈਨੂੰ ਤਾਂ ਸੱਚੀ ਸਮਝ ਨਹੀਂ ਆ ਰਿਹਾ। ਮੈਨੂੰ ਤਾਂ ਸਾਹਮਣੇ ਆਉਣ ਤੇ ਵੀ ਸ਼ਰਮ ਆ ਰਹੀ ਹੈ।
ਕਿਹੜੇ ਮੂੰਹ ਨਾਲ ਬੁਲਾਵਾਂ? ਤੂੰ ਦੱਸ ਦੇ ਯਾਰ ਹੁਣ ਕੀ ਕਰਾਂ।
ਚੱਲ ਕੋਈ ਗੱਲ ਨਹੀਂ ਜੱਸ ਯਾਰ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਮਾਂ ਕਿੱਥੇ ਆ?
ਅੰਦਰ ਹੀ ਹੋਣੀ, ਤੇ ਮੈਂ ਤਾਂ ਉਹਨੂੰ ਵੀ ਕਹਿ ਤਾ ਫੋਨ ਕਰਕੇ ਵੀ ਮੁੜ ਕੇ ਮੈਨੂੰ ਫੋਨ ਨਾ ਕਰੀ।
ਹੂੰ।
ਵਿਚਾਰੀ ਉਹ ਰੋ ਰੋ ਬੁਰਾ ਹਾਲ ਹੋ ਰਿਹਾ ਉਹਦਾ, ਨਹੀਂ ਪਤਾ ਯਾਰ ਉਹ ਕੁਛ ਨਾ ਕੁਛ ਕਰ ਲੇ।
ਅੱਛਾ,
ਮੈਂ ਦੱਸ ਇਹੀ ਚੀਜ਼ ਤੋਂ ਤਾਂ ਮੈਂ ਡਰਦਾ ਸੀਗਾ।
ਚੱਲ ਕੋਈ ਗੱਲ ਨਹੀਂ, ਫਿਰ ਤੂੰ ਉੱਧਰ ਵੀ ਨਹੀਂ ਹੁਣ ਧੋਖਾ ਦੇ ਸਕਦਾ। ਹੁਣ ਤੂੰ ਚਾਰੇ ਪਾਸੇ ਧੋਖਾ ਦੇਈ ਜਾਂਦਾ ਫਿਰ ਤੂੰ, ਇਹਦਾ ਮਤਲਬ
ਫਿਰ ਉਹੀ ਤਾਂ ਗੱਲ ਆ, ਆਪਦੇ ਮਨ ਤੇ ਪੱਥਰ ਰੱਖ ਕੇ ਮੈਂ ਉਹਨੂੰ ਤਾਂ ਕਹਿ ਤਾ ਵੀ ਮੁੜ ਕੇ ਮੈਨੂੰ ਫੋਨ ਨਾ ਕਰੀ, ਪਰ ਯਾਰ ਉਹ ਮੇਰੇ ਬਿਨਾਂ ਰਹਿ ਨਹੀਂ ਸਕਦੀ। ਫੋਨ ਤਾਂ ਉਹ ਮੈਨੂੰ ਲਾਜ਼ਮੀ ਕਰੂ। ਮੈਂ ਤਾਂ ਉਹਦਾ ਫੋਨ ਵੀ ਬੰਦ ਕਰ ਰੱਖਿਆ।
ਫਿਰ ਇੱਕ ਪਾਸਾ ਤਾਂ ਜੱਸ ਕਰਨਾ ਹੀ ਪਊਗਾ ਹੁਣ, ਜਾਂ ਤਾਂ ਉੱਧਰ ਗੱਲ ਕਰਨੀ ਪਊ ਜਾਂ ਇੱਧਰ ਵਿਆਹ ਕਰਾਉਣਾ ਪਊਗਾ। ਇੱਕ ਤੂੰ ਬਾਪੂ ਦੇ ਹੱਥ ਚੱਕ ਬੈਠਾ ਯਾਰ।
ਵਿਆਹ ਤਾਂ ਮੈਨੂੰ ਹੁਣ ਕਰਾਉਣਾ ਹੀ ਪਊਗਾ।
ਹਾਂ।
ਪੱਕਾ ਤਾਂ ਕਰ ਲਿੱਤਾ ਰਿਸ਼ਤਾ, ਹੁਣ ਮੈਂ ਕਿਵੇਂ ਪਿੱਛੇ ਹਟ ਸਕਦਾ? ਪਰ ਗੱਲ ਤਾਂ ਯਾਰ ਉਹਦੀ ਆ, ਉਹਦੇ ਨਾਲ ਕੀ ਕਰੂੰ? ਉੱਧਰ ਮੈਂ ਪਿਓ ਤੇ ਹੱਥ ਚੱਕ ਬੈਠਾ, ਸਾਰੇ ਪਾਸਿਓਂ ਘਿਰ ਗਿਆ ਯਾਰ ਮੈਂ ਤਾਂ ਮੁਸ਼ਕਲਾਂ ਨਾਲ। ਮੈਨੂੰ ਤਾਂ ਸੱਚੀ ਸਮਝ ਨਹੀਂ ਆ ਰਹੀ ਵੀ ਕੀ ਕਰਾਂ।
ਜੱਸ, ਸਭ ਤੋਂ ਵੱਡੀ ਤੇਰੀ ਇਹ ਗਲਤੀ ਹੈ ਤੂੰ ਜਿਹੜਾ ਹੱਥ ਚੱਕਿਆ ਬਾਪੂ ਤੇ।
ਮੈਂ ਮੰਨਦਾ ਯਾਰ ਬਹੁਤ ਵੱਡੀ ਗਲਤੀ ਆ, ਪਰ ਹੁਣ ਇਹ ਹੱਲ ਤਾਂ ਦੱਸ ਦੇ ਕਿਵੇਂ ਮਾਫੀ ਮੰਗਾ। ਮੈਨੂੰ ਤਾਂ ਬੁਲਾ ਕੇ ਰਾਜੀ ਨਹੀਂ।
ਉਹ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ।
ਡੈਡੀ ਤਾਂ ਮੇਰੇ ਸਾਹਮਣੇ ਵੀ ਨਹੀਂ ਆਇਆ, ਡੈਡੀ ਤਾਂ ਮੇਰੇ ਸਾਹਮਣੇ ਵੀ ਨਹੀਂ ਆਇਆ ਉਦੋਂ ਇਸ ਬਾਅਦ।
ਅੱਛਾ, ਤੈਨੂੰ ਪਤਾ ਕਿੱਥੇ ਵੀ ਘਰੇ ਹੀ ਆ ਉਹ?
ਪਤਾ ਨਹੀਂ ਮੈਨੂੰ ਤਾਂ ਇਕੱਲੀ ਮਾਂ ਮਿਲੀ ਆ, ਤੇ ਮਾਂ ਵੀ ਨਹੀਂ ਮੈਨੂੰ ਬੁਲਾ ਨਹੀਂ ਰਹੀ, ਨਾ ਮੈਨੂੰ ਦੱਸਦੀ ਆ ਕੁਛ।
ਤੂੰ ਪਾਗਲ ਹੋਇਆ ਯਾਰ, ਤੂੰ ਪੁੱਛ ਤੇ ਲੈ ਮਾੜਾ ਮੋਟਾ ਮਾਤਾ ਨੂੰ, ਤੇ ਤੈਨੂੰ ਪਤਾ ਵੀ ਸਵੇਰ ਦਾ ਘਰੇ ਨਹੀਂ ਦਿਖੀ ਜਾਂਦਾ। ਕਈ ਵਾਰ ਉਹੀ ਬੰਦਾ ਗੁੱਸੇ 'ਚ ਵਗ ਜਾਂਦਾ ਹੁੰਦਾ ਘਰੋਂ।
ਮੈਂ ਸਵੇਰ ਦਾ ਮਾਫੀ ਮੰਗੀ ਜਾਂਦਾ ਮਾਂ ਤੋਂ, ਪਰ ਜੇ ਮੈਨੂੰ ਬੁਲਾਵੇ ਮਾਂ ਫੇਰ ਹੀ ਆ। ਕਰਾਂ ਕੀ ਮੈਂ ਹੁਣ ਦੱਸ?
ਚੱਲ ਕੋਈ ਗੱਲ ਨਹੀਂ, ਮਾਤਾ ਨੂੰ ਮੈਂ ਕਹਿਣਾ ਗਾ, ਮੈਂ ਮਨਾਉਣਾ, ਠੀਕ ਹੈ?
ਦੇਖ ਲੈ ਯਾਰ, ਜੇ ਤੇਰੇ ਆਖੇ ਲੱਗਦਾ, ਨਹੀਂ ਮੈਂ ਤਾਂ ਮਰ ਜੂੰਗਾ ਯਾਰ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਐ ਨਾ ਬੋਲ ਯਾਰ ਤੂੰ।
ਯਾਰ ਮਾਂ ਪਿਓ ਬਿਨਾਂ ਯਾਰ ਹੋਰ ਹੈ ਹੀ ਕੌਣ ਮੇਰੇ ਯਾਰ?
ਹੋਰ ਕੌਣ ਆ? ਨਾਲੇ ਕੋਈ ਨਹੀਂ ਸੋਚਦਾ ਯਾਰ, ਜਿਵੇਂ ਆਪਣਾ ਮਾਂ ਪਿਓ ਕਰ ਲੈਣਗੇ, ਹੋਰ ਕੌਣ ਕਰ ਲੂਗਾ, ਐ ਦੱਸ ਪਹਿਲਾਂ ਮੈਨੂੰ।
ਫਿਰ ਉਹੀ ਤਾਂ ਗੱਲ ਹੈ, ਜੇ ਹੁਣ ਮੈਨੂੰ ਇਹੀ ਨਹੀਂ ਬੁਲਾਉਣਗੇ ਫਿਰ ਮੈਂ ਕੀ ਕਰੂੰ ਯਾਰ?
ਉਹੀ ਤਾਂ ਗੱਲ ਆ ਯਾਰ। ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮਾਤਾ ਨੂੰ ਮੈਂ ਕਹਿ ਕੇ ਆਉਣਾ, ਜੇ ਮੈਂ ਗੱਲਬਾਤ ਕਰਦਾ, ਠੀਕ ਹੈ? ਠੰਡੇ ਮਤੇ ਨਾਲ ਮੈਂ ਮਨਾਉਣਾ ਜਾ ਕੇ, ਠੀਕ ਹੈ? ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਚਲ ਮੈਂ ਕਰਕੇ ਆਉਣਾ ਗੱਲ, ਚੰਗਾ?
ਕਰ ਲਾ ਯਾਰ।
ਹਾਂ, ਸਤਿ ਸ਼੍ਰੀ ਅਕਾਲ ਮਾਤਾ।
ਹਾਂ ਪੁੱਤ, ਸਤਿ ਸ੍ਰੀ ਅਕਾਲ ਪੁੱਤ।
ਠੀਕ ਹੋ ਤੁਸੀਂ? ਕੀ ਹੋ ਗਿਆ, ਪਏ ਹੋਏ?
ਉਹੀ ਪਈ ਸੀ ਪੁੱਤ, ਬਸ ਕੰਮ ਜੇ ਕਰਕੇ ਬੈਠੀ ਸੀਗੀ।
ਅੱਛਾ,
ਹਾਂ।
ਹੋਰ ਸੁਣਾਓ, ਠੀਕ ਹੋ ਤੁਸੀਂ?
ਵਧੀਆ ਪੁੱਤ, ਵਧੀਆ, ਠੀਕ ਆ। ਹੋਰ ਤੇਰੀ ਮੰਮੀ ਹੁਣੀ ਠੀਕ ਨੇ ਸਾਰੇ?
ਤੇ ਹੋਰ ਬਾਪੂ ਠੀਕ ਆ? ਹਾਂਜੀ ਹਾਂਜੀ, ਸਾਰੇ ਵਧੀਆ ਜੀ, ਆਪਣੇ ਦੱਸੋ।
ਵਧੀਆ ਪੁੱਤ, ਬਸ ਠੀਕ ਹੈ ਆਂਗੇ।
ਕੀ ਹੋ ਗਿਆ ਮਾਤਾ?
ਹੋਣਾ ਤਾਂ ਕੀ ਆ ਪੁੱਤ, ਕੁਛ ਨਹੀਂ ਬਸ।
ਮੈਂ ਹੁਣ ਜੱਸ ਕੋਲੋਂ ਆਇਆ ਮੈਂ ਵੀ।
ਜੱਸ ਕੋਲ?
ਹਾਂ, ਜੱਸ ਜਾਂਦਾ ਸੀ ਉਹ ਤਾਂ ਬਾਹਰ ਨੂੰ, ਕਹਿੰਦਾ ਮੈਂ ਆਪਦੇ ਆਪ ਨੂੰ ਖਤਮ ਕਰਨ ਚੱਲਿਆ, ਉਹ ਤਾਂ ਸ਼ੁਕਰ ਆ ਉੱਤੇ ਹੀ ਮੈਂ ਆ ਗਿਆ।
ਹੈ?
ਕਹਿੰਦਾ ਮੈਂ ਤਾਂ ਜਾਣਾ ਯਾਰ, ਬਸ ਮੇਰਾ ਤਾਂ ਸਾਰਾ ਕੁਝ ਖਤਮ ਆ, ਕਹਿੰਦਾ ਮੈਂ ਤਾਂ ਆਪਦੇ ਆਪ ਨੂੰ ਖਤਮ ਕਰਨ ਚੱਲਿਆ ਕਹਿੰਦਾ।
ਕਿੱਥੇ ਜੱਸ?
ਹੁਣ ਤਾਂ ਮੈਂ ਇੱਧਰ ਭਾਗ ਕੇ ਆਇਆ, ਡਰਾਇੰਗ ਰੂਮ 'ਚ ਹੀ ਬੈਠਾ ਗਾ। ਕਹਿੰਦਾ ਮੇਰੇ ਨਾਲ ਨਾ ਘਰ ਦੇ ਕਹਿੰਦਾ ਬੋਲਦੇ ਆ, ਨਾ ਮੇਰੇ ਨਾਲ ਮੰਮੀ ਬੋਲਦੀ ਆ, ਨਾ ਕਹਿੰਦਾ ਡੈਡੀ ਬੋਲਦਾ, ਕਹਿੰਦਾ ਮੇਰੇ ਨਾਲ ਤਾਂ ਉੱਧਰੋਂ ਵੀ ਕਹਿੰਦਾ ਹੁਣ ਮੈਂ ਤਾਂ ਜਵਾਬ ਦੇਤਾ, ਸਾਰੇ ਰੁੱਸੇ ਬੈਠੇ ਆ ਕਹਿੰਦਾ। ਤਾਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਜਾਨਾ ਮਾਤਾ ਕੋਲੇ, ਮੈਂ ਗੱਲਬਾਤ ਕਰਦਾ, ਮੈਂ ਕੋਈ ਗੱਲ ਨਹੀਂ ਮੰਨ ਜਾਣਗੇ। ਕੀ ਹੋ ਗਿਆ ਮਾਤਾ?
ਤੈਨੂੰ ਇਹ ਨਹੀਂ ਦੱਸਿਆ ਹੈਗਾ?
ਵੀ ਮਾਂ ਬੋਲਦੀ ਕਾਹਤੋਂ ਨਹੀਂ ਹੈਗੀ? ਕੀ ਗੱਲ ਹੋਈ ਹੈ?
ਹਾਂ, ਦੱਸਿਆ ਮੈਨੂੰ, ਕਹਿੰਦਾ ਮੈਂ ਗੁੱਸੇ 'ਚ, ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਿਆ, ਕਹਿੰਦਾ ਬਾਪੂ ਤੇ ਮੈਂ ਹੱਥ ਚੱਕ ਬੈਠਾ। ਮੈਂ ਕਿਹਾ ਫਿਰ ਤੂੰ ਗਲਤ ਕੀਤਾ ਜੱਸ। ਮੈਂ ਕਿਹਾ ਦੇਖ, ਸਾਰੇ ਚੰਗਾ ਚਾਹੇ ਮਾੜਾ ਹਨਾ, ਸਾਰੀਆਂ ਗੱਲਾਂ ਤੇ ਮੈਂ ਕਿਹਾ ਮੈਂ ਤੇਰੇ ਨਾਲ ਨਾਲ ਖੜਿਆ ਤੇਰੇ ਹਨਾ, ਸਾਥ ਦਿੱਤਾ ਤੇਰਾ। ਮੈਂ ਕਿਹਾ ਯਾਰ ਦੇਖ, ਆਹ ਗੱਲ ਤਾਂ ਜੱਸ ਮੈਨੂੰ ਵੀ ਨਹੀਂ ਤੇਰੀ ਵਧੀਆ ਲੱਗੀ ਵੀ ਤੂੰ, ਮੈਂ ਕਿਹਾ ਯਾਰ ਦੇਖ, ਪਾਲ ਪਲੋਸ ਕੇ ਆਪਾਂ ਨੂੰ ਉਹਨਾਂ ਨੇ ਐਡਾ ਕਰਤਾ, ਉਹਨਾਂ ਤੇ ਹੁਣ ਆਪਾਂ ਹੱਥ ਚੱਕਾਂਗੇ, ਉਹਨਾਂ ਨੂੰ ਵਧੀਆ ਲੱਗੂਗਾ?
ਪੁੱਤ
ਬੁਲਾਉਣਗੇ ਆਪਾਂ ਨੂੰ ਉਹ? ਫਿਰ ਚੁੱਪ ਕਰ ਗਿਆ, ਰੋਣ ਲੱਗ ਗਿਆ ਮੇਰੇ ਕੋਲ।
ਪੁੱਤ ਇਹੀ ਗੱਲ ਤਾਂ ਉਹਨੇ ਚੰਗੀ ਨਹੀਂ ਕੀਤੀ। ਨਾਲੇ ਹੁਣ ਰੋਂਦਾ ਫਿਰਦਾ ਗਾ, ਹੁਣ ਰੋਣ ਨਾਲ ਕੀ ਬਣਦਾਗਾ? ਜਿਹੜੀ ਉਹਦੇ ਬਾਪ ਤੇ ਬੀਤੀ ਹੈ ਤੇ ਮੇਰੇ ਤੇ ਬੀਤੀ ਹੈ, ਉਹ ਸਾਨੂੰ ਪਤਾ ਪੁੱਤ ਵੀ ਅਸੀਂ ਨੇ ਕਿਵੇਂ ਆਪਣੇ ਆਪ ਨੂੰ ਸੰਭਾਲਿਆਗਾ।
ਉਹੀ ਤਾਂ ਗੱਲ ਆ ਮਾਤਾ।
ਜਿਹੜੀ ਸਾਡੇ ਨਾਲ ਬੁਰੀ ਕਰੀ ਹੈਗੀ ਜੱਸ ਨੇ, ਮੈਨੂੰ ਪਤਾ ਨਹੀਂ ਸੀ ਪੁੱਤ ਵੀ ਸਾਨੂੰ ਆਹ ਦਿਨ ਵੀ ਦੇਖਣੇ ਪੈਣਗੇ।
ਉਹ ਟੈਨਸ਼ਨ ਲਈ ਜਾਂਦਾ ਸੀ, ਰੋਣ ਲੱਗ ਗਿਆ ਮੇਰੇ ਕੋਲ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਮੈਂ ਕਿਹਾ ਮਾਤਾ ਘਰੇ ਹੀ ਹੈ? ਕਹਿੰਦਾ ਹਾਂ, ਅੰਦਰ ਅੰਦਰ ਬੈਠੇ ਆ, ਕਹਿੰਦਾ ਉੱਥੇ, ਕਹਿੰਦਾ ਤੂੰ ਜਾ ਆ, ਤਾਂ ਮੈਂ ਤੁਹਾਡੇ ਕੋਲ ਆਇਆ।
ਉਹ ਤਾਂ ਠੀਕ ਕੀਤਾ ਪੁੱਤ, ਚੱਲ ਤੂੰ ਆ ਗਿਆ ਮੇਰੇ ਕੋਲ। ਨਾਲ ਜੱਸ ਨੂੰ ਤੂੰ ਸਮਝਾਈ, ਇਹੋ ਜਿਹਾ ਉਹ ਕੁਛ ਨਾ ਕਰੇ।
ਨਹੀਂ ਨਹੀਂ ਮਾਤਾ, ਇਹ ਜਿਹਾ ਤਾਂ ਕੁਛ ਨਹੀਂ ਕਰਦਾ, ਸਮਝਾਤਾ ਮੈਂ ਉਹਨੂੰ। ਮੈਂ ਕਿਹਾ ਤੂੰ ਇੱਥੇ ਬੈਠ, ਕੋਈ ਗੱਲ ਨਹੀਂ, ਮੈਂ ਆਉਣਾ। ਮੈਂ ਕਿਹਾ।
ਉਹ ਤਾਂ ਠੀਕ ਆ ਪੁੱਤ, ਪਰ ਜੱਸ ਨੇ ਚੰਗੀ ਤਾਂ ਨਹੀਂ ਕੀਤੀ ਹੈਗੀ ਸਾਡੇ ਨਾਲ। ਮੈਂ ਤਾਂ ਸੋਚ ਕੇ ਹੀ ਹੈਰਾਨ ਹੈਗੀ ਵੀ ਜੱਸ ਏਦਾਂ ਦਾ ਕੁਛ ਕਰ ਸਕਦਾ ਸੀ ਸਾਡੇ ਨਾਲ, ਜਿਹੜੇ ਉਹ ਬਾਪ ਮੂਹਰੇ ਕਦੇ ਬੋਲਦਾ ਨਹੀਂ ਹੁੰਦਾ ਸੀਗਾ ਤੇ ਕਦੇ ਵੀ ਉਹਦੇ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਸੀ ਕਰਦਾ ਹੈਗਾ, ਤੇ ਅੱਜ ਇਹੋ ਜਿਹੇ ਹਾਲਾਤ ਹੋ ਗਏ ਘਰ ਦੇ ਵਿੱਚ ਜਿਹੜਾ ਉਹ ਆਪਦੇ ਬਾਪ ਦੇ ਹੱਥ ਚੁੱਕਣ ਤੱਕ ਗਿਆ।
ਉਹੀ ਤਾਂ ਮੈਂ ਸੋਚੀ ਜਾਂਦਾ ਮਾਤਾ, ਇਹ ਜਿਹਾ ਜੈਸਾ ਲੱਗਦਾ ਹੀ ਨਹੀਂ ਸੀ ਵੀ ਹੱਥ ਵੀ ਚੱਕ ਦੂਗਾ ਉਹ।
ਪੁੱਤ, ਜਿਹੜੀ ਉਹ ਕੁੜੀ ਦੀ ਗੱਲ ਕਰਦਾ ਨਾ,
ਇਹ ਤਾਂ ਮੈਂ ਸੋਚੀ ਵੀ ਨਹੀਂ ਸੀ ਕਦੇ ਗੱਲ।
ਉਹ ਤਾਂ ਕੁੜੀ ਉਹਨੂੰ ਕੱਲ ਮਿਲੀ ਹੋਊਗੀ।
ਹਾਂ, ਆਈ ਮੈਂ ਕਿਹਾ ਉਹ ਤਾਂ ਤੈਨੂੰ ਅੱਜ ਮਿਲੀ ਆ। ਮੈਂ ਕਿਹਾ ਇਹਨਾਂ ਨੇ ਤੈਨੂੰ ਐਡਾ ਕਰਤਾ, ਮੈਂ ਕਿਹਾ ਦੇਖ ਲੈ ਪਾਲ ਪਲੋਸ ਕੇ, ਹੁਣ ਤੂੰ ਇਹਨਾਂ ਦੇ ਹੱਥ ਥੋੜੀ ਚੱਕੇਗਾ। ਚੱਲ ਠੀਕ ਆ, ਗੁੱਸੇ ਗਿੱਲੇ ਹੁੰਦੇ ਆ, ਸੋ ਮੈਂ ਕਿਹਾ ਤੂੰ ਉਹਦੇ ਨਾਲ ਗੁੱਸੇ ਆ, ਉਹ ਤੁਹਾਡੇ ਨਾਲ ਗੁੱਸੇ ਆ। ਮੈਂ ਕਿਹਾ ਪਰ ਇਹਦਾ ਮਤਲਬ ਇਹ ਥੋੜੀ ਹੁਣ ਤੂੰ ਹੱਥ ਚੱਕੇਗਾ ਉਹਦੇ। ਫਿਰ ਚੁੱਪ ਕਰ ਗਿਆ, ਬੋਲਿਆ ਨਹੀਂ ਕੁਛ।
ਪੁੱਤ, ਇਹੀ ਗੱਲਾਂ ਦਾ ਤਾਂ ਡਰ ਹੁੰਦਾਗਾ ਮਾਂ ਪਿਓ ਨੂੰ। ਜਦੋਂ ਆਹ ਕੱਲ੍ਹ ਦੀਆਂ ਜਵਾਕੜੀਆਂ ਮਿਲਦੀਆਂ ਨੇ ਨਾ, ਤਾਂ ਮਾਂ ਪਿਓ ਦਾ ਪਿਆਰ ਉਹਨਾਂ ਮੂਹਰੇ ਫਿੱਕਾ ਪੈ ਜਾਂਦਾ ਗਾ। ਨਾਲੇ ਪਤਾ ਗਾ ਵੀ ਜੋ ਕੁਛ ਮਾਂ ਪਿਓ ਨੇ ਕਰਨਾ ਨਾ, ਉਹ ਕੋਈ ਹੋਰ ਨਹੀਂ ਕਰ ਸਕਦਾ ਹੈਗਾ। ਤੇ ਮਾਂ ਪਿਓ ਨਾ ਕਦੇ ਆਪਦੇ ਬੱਚਿਆਂ ਦਾ ਮਾੜਾ ਸੋਚ ਹੀ ਨਹੀਂ ਸਕਦੇ, ਕਰਨਾ ਤਾਂ ਦੂਰ ਦੀ ਗੱਲ ਹੈ।
ਹਾਂਜੀ ਮਾਤਾ, ਸਹੀ ਗੱਲ ਹੈ ਜੀ।
ਤੇ ਜੋ ਕੁਛ ਵੀ ਅਸੀਂ ਜੱਸ ਲਈ ਕਰ ਰਹੇ ਹਾਂ ਨਾ, ਤਾਂ ਉਹਦੇ ਚੰਗੇ ਲਈ ਕਰ ਰਹੇ ਹਾਂਗੇ। ਸਾਨੂੰ ਵੀ ਪਤਾ ਹੈਗਾ ਵੀ ਸਾਡਾ ਇਕੱਲਾ ਜਵਾਕ ਹੈਗਾ, ਵੀ ਉਹ ਖੁਸ਼ ਰਹੇ। ਨਾਲੇ ਹੁਣ ਤੱਕ ਉਹਦੀ ਖੁਸ਼ੀ ਖਾਤਰ ਹੀ ਜਿਉਂਦੀ ਫਿਰਦੀ ਹਾਂ ਪੁੱਤ ਮੈਂ। ਨਾਲੇ ਤੁਹਾਡੇ ਅੰਕਲ ਦੇ ਸੁਭਾਅ ਦਾ ਤੁਹਾਨੂੰ ਪਤਾ ਹੈਗਾ ਵੀ ਉਹ ਕਿਵੇਂ ਹੈਗਾ।
ਹਾਂਜੀ, ਉਹਨਾਂ ਦਾ ਸ਼ੁਰੂ ਤੋਂ ਹੁਣ ਪਤਾ ਹੀ ਹੈ, ਸੁਭਾਅ ਭੈੜਾ ਹੀ ਹੈ ਜੀ।
ਹੁਣ ਤੱਕ ਪੁੱਤ ਉਹਦੀਆਂ ਝਿੜਕਾਂ ਝੱਲਦੀ ਆਈ। ਇਹਦੇ ਪਾਸੇ ਕਿੰਨੇ ਵਾਰ ਮੈਂ ਛਿੱਤਰ ਵੀ ਖਾ ਲਏ ਉਹਦੇ ਤੋਂ, ਕਿੰਨੇ ਵਾਰੀ ਉਹਨੇ ਮੇਰੇ ਤੇ ਹੱਥ ਵੀ ਚੁੱਕਿਆ ਕਿ ਤੂੰ ਜੱਸ ਨੂੰ ਲਜੜਾਉਣੀ ਹੈਗੀ, ਉਹਨੂੰ ਤੂੰ ਸਿਰੇ ਕਰਦੀ ਹੈਗੀ। ਤੇ ਕੱਲ ਵੀ ਉਹ ਇਹੀ ਗੱਲ ਕਹਿੰਦਾ ਸੀ, ਆ ਦੇਖ ਲੈ ਤੇਰੇ ਲਾਡ ਪਿਆਰ ਨੇ ਨਾ ਕਿੰਨਾ ਵਿਗਾੜਿਆ ਗਾ ਉਹ, ਤੇ ਹੁਣ ਹੱਥ ਚੱਕਣ ਤੱਕ ਆ ਗਿਆ। ਅੱਜ ਮੇਰੇ ਤੇ ਚੱਕਦਾ ਤੇ ਕੱਲ ਨੂੰ ਤੂੰ ਵੀ ਤਿਆਰ ਹੋ ਜਾ, ਤੇ ਗੁੱਤਨੀ ਨੂੰ ਗੇੜਾ ਤੇਰੀ ਨੂੰ ਵੀ ਦਊਗਾ ਉਹ। ਫਿਰ ਮੈਂ ਕੀ ਬੋਲਾਂ ਪੁੱਤ?
ਚਲੋ ਕੋਈ ਗੱਲ ਨਹੀਂ ਮਾਤਾ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ। ਮੈਨੂੰ ਆਇਆ ਉਹਨੂੰ ਨਾ ਕੁਛ ਕਰ ਲਏ, ਤੁਸੀਂ ਬੁਲਾ ਲਓ, ਕੋਈ ਗੱਲ ਨਹੀਂ ਉਹਨੂੰ। ਹੁਣ ਆਪਾਂ ਨੂੰ ਪਤਾ ਤਾਂ ਹੈਗਾ ਹੀ ਉਹਦੀ ਗਲਤੀ ਆ ਹਨਾ, ਐਡੀ ਵੱਡੀ ਗਲਤੀ ਆ, ਹੁਣ ਮਾਫ ਕਿੱਥੇ ਕੀਤਾ ਜਾਂਦਾ ਗਾ। ਫਿਰ ਵੀ ਚਲੋ ਕੋਈ ਗੱਲ ਨਹੀਂ ਮਾਤਾ, ਤੁਸੀਂ ਮੇਰੇ ਕਰਕੇ ਇੱਕ ਵਾਰੀ ਬੋਲ ਪਓ ਉਹਦੇ ਨਾਲ।
ਪੁੱਤ
ਟੈਨਸ਼ਨ ਲਈ ਬੈਠਾ ਸੀ ਉਹ। ਉਹ ਤਾਂ ਕਹਿੰਦਾ ਆਪਦੇ ਨੂੰ ਖਤਮ ਕਰਨੇ ਆ ਨਾ। ਮੈਂ ਕਿਹਾ ਤੂੰ ਪਾਗਲ ਹੋ ਰਿਹਾ, ਮੈਂ ਕਿਹਾ ਤੂੰ ਚੱਲ ਆ ਜਾ ਅੰਦਰ ਬਹਿ ਕੇ ਗੱਲ ਕਰਦੇ ਆ। ਮੈਂ ਕਿਹਾ ਆਪਣਾ ਫੇਰ ਆਇਆ ਮੇਰੇ ਨਾਲ, ਉਹ ਤਾਂ ਜਾਂਦਾ ਸੀ ਬਾਹਰ।
ਆਹੋ, ਇਹ ਗੱਲ ਚੰਗੀ ਕਰਦਾਗਾ। ਪਹਿਲਾਂ ਘੱਟ ਦੁੱਖ ਨੇ ਨਾ ਵੀ ਮਾਂ ਨੂੰ ਹੋਰ ਦੁੱਖਾਂ ਦੇ ਵਿੱਚ ਪਾ ਦੇ। ਜਿੰਨੇ ਵਾਰ ਇਹ ਰੁੱਸਦਾ ਸੀ ਨਾ ਮੇਰੇ ਨਾਲ, ਤੇ ਉਨੀ ਵਾਰ ਇਹਦੀਆਂ ਮਿੰਨਤਾਂ ਕਰ ਕਰਕੇ ਮੈਂ ਹੀ ਮਨਾਉਂਦੀ ਹੁੰਦੀ ਸੀ ਇਹਨੂੰ। ਤੇ ਜੇ ਅੱਜ ਮਾਂ ਗੁੱਸੇ ਆ ਇਹਦੇ ਨਾਲ, ਤੇ ਨਾਲੇ ਉਹਨੂੰ ਪਤਾਗਾ ਵੀ ਕਿਹੜੀ ਗੱਲ ਤੋਂ ਗੁੱਸੇ ਆ, ਤੇ ਅੱਜ ਦੇਖ ਲੈ ਆਪ ਕੀ ਕਦਮ ਚੱਕਣ ਜਾ ਰਿਹਾਗਾ।
ਚਲੋ ਕੋਈ ਗੱਲ ਨਹੀਂ ਮਾਤਾ, ਤੁਸੀਂ ਟੈਨਸ਼ਨ ਨਾ ਲਓ, ਮੇਰੇ ਕਰਕੇ ਬਸ ਇੱਕ ਵਾਰੀ ਬੁਲਾ ਲਓ ਉਹਨੂੰ। ਜੇ ਕੱਲ ਨੂੰ ਉਹਨੂੰ ਕੁਛ ਕਰ ਕੁਰ ਲਿਆ ਫੇਰ ਕੌਣ ਜ਼ਿੰਮੇਦਾਰ, ਆਪਾਂ ਕੀ ਕਰ ਲਾਂਗੇ ਫਿਰ?
ਕੋਈ ਨਾ ਪੁੱਤ, ਮੈਂ ਬੋਲ ਪੂੰਗੀ ਉਹਦੇ ਨਾਲ।
ਹਾਂ ਬਸ ਬੋਲ ਪਓ।
ਤੇ ਨਾਲੇ ਉਹਨੂੰ ਤੂੰ ਸਮਝਾ ਦੀ, ਇਹੋ ਜਿਹਾ ਕੁਛ ਨਾ ਕਰੇ ਉਹ।
ਨਹੀਂ ਨਹੀਂ, ਮੈਂ ਤਾਂ ਸਮਝਾਉਂਗਾ ਉਹਨੂੰ, ਕੋਈ ਗੱਲ ਨਹੀਂ ਮਾਤਾ। ਨਹੀਂ, ਇਹ ਜਿਹਾ ਕੁਛ ਨਹੀਂ ਕਰਦਾ ਜੀ, ਮੈਂ ਸਮਝਾਉਂਗਾ ਉਹਨੂੰ।
ਹਜੇ ਮੈਨੂੰ ਤੇਰੇ ਅੰਕਲ ਦੀ ਟੈਨਸ਼ਨ ਹੋਈ ਪਈ ਹੈ।
ਕਿੱਥੇ ਅੰਕਲ?
ਪਤਾ ਹੀ ਨਹੀਂ ਪੁੱਤ, ਸਵੇਰ ਦਾ ਘਰੋਂ ਨਹੀਂ ਆਇਆ,
ਘਰੇ ਹੀ ਨਹੀਂ ਆਇਆ ਸਵੇਰ ਦਾ?
ਘਰੇ ਹੀ ਨਹੀਂ ਆਇਆ, ਪਤਾ ਹੀ ਨਹੀਂ ਮੈਨੂੰ ਤਾਂ ਬਿਨ ਦੱਸੇ ਗਿਆ ਹੋਇਆ ਹੈਗਾ ਉਹ।
ਆਏਂ ਕਿੱਥੇ ਗਿਆ ਉਹ? ਅੱਛਾ, ਜੱਸ ਤੋਂ ਵੀ ਮੈਂ ਪੁੱਛਿਆ, ਉਹ ਤਾਂ ਕਹਿੰਦਾ ਪਤਾ ਨਹੀਂ, ਕਹਿੰਦਾ ਕਿੱਥੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਮਾਤਾ ਤੋਂ ਮੈਂ ਕਿਹਾ ਪੁੱਛਦਾ, ਨਾਲੇ ਮੈਂ ਕਿਹਾ ਕੋਈ ਨਹੀਂ ਮੈਂ ਗੱਲ ਕਰਕੇ ਆਉਣਾ। ਚਲੋ ਕੋਈ ਗੱਲ ਨਹੀਂ ਫਿਰ ਮਾਤਾ, ਤੁਸੀਂ ਬੁਲਾ ਲਿਓ ਉਹਨੂੰ, ਠੀਕ ਹੈ ਜੀ?
ਟੈਨਸ਼ਨ ਹੋਈ ਪਈ। ਕੋਈ ਨਾ ਪੁੱਤ, ਕੋਈ ਨਾ।
ਹਾਂਜੀ।
ਚੰਗਾ, ਚਾਹ ਬਣਾ ਲੈਣੀ ਪੁੱਤ, ਬਹਿ ਜਾ।
ਅੰਕਲ ਨਹੀਂ ਨਹੀਂ, ਬਸ ਜੀ ਮੈਂ ਚੱਲਦਾ ਜੀ।
ਚੰਗਾ।